ਚਾਈਨਾ ਨਾਲ ਹਿੰਦੁਸਤਾਨ ਦਾ ਰੌਲਾ ਪਿਆ, ਇਹਨਾਂ ਨੇ ਜਾ ਕੇ ਨਕਸ਼ਾ ਦਿਖਾਇਆ ਕਿ ਆਹ ਸਾਡੀ ਜਗ੍ਹਾ ਛੱਡੋ। ਉਹਨਾਂ ਨੇ ਇਹਨਾਂ ਨੂੰ ਜਵਾਬ ਦਿੱਤਾ ਵੀ ਇਸ ਗੱਲ ਵਾਸਤੇ ਜਿੱਦਣ ਖਾਲਸਾ ਰਾਜ ਵਾਲੇ ਸਾਡੇ ਕੋਲ ਆਉਣਗੇ, ਉਦਣ ਅਸੀਂ ਗੱਲ ਕਰਾਂਗੇ, ਅਸੀਂ ਤੁਹਾਡੇ ਨਾਲ ਗੱਲ ਨਹੀਂ ਕਰਨੀ। ਸੰਤ ਜਰਨੈਲ ਸਿੰਘ ਇਹ ਗੱਲ ਕਹਿੰਦਾ ਹੁੰਦਾ ਸੀ, ਦਿੱਲੀ ਤੋਂ ਜਦ ਮਿਲਣਾ ਹੈ, ਲੜ ਕੇ ਮਿਲਣਾ ਹੈ, ਉਹਦੇ ਮੂਹਰੇ ਖੜ ਕੇ ਮਿਲਣਾ ਹੈ, ਆਪਾਂ ਨੂੰ ਇੱਕਣ ਇਹਨਾਂ ਨੇ ਦੇਣਾ ਕੁਛ ਨਹੀਂ। ਸੰਤ ਜਰਨੈਲ ਸਿੰਘ 'ਚ ਇਹ ਖਾਸੀਅਤ ਸੀ, ਉਹ ਸਾਹਮਣੇ ਖੜਦਾ ਸੀ। ਬੰਗਲਾ ਸਾਹਿਬ ਗੁਰਦੁਆਰੇ ਗਏ, ਇੰਦਰਾ ਗਾਂਧੀ ਕਹਿੰਦੀ ਆ ਜਾ ਗੱਲ ਕਰਨੀ ਹੈ। ਉਹ ਕਹਿੰਦਾ ਬੰਗਲਾ ਸਾਹਿਬ ਆ, ਬੰਗਲਾ ਸਾਹਿਬ ਗੱਲ ਕਰੂੰਗਾ ਸਟੇਜ ਤੇ ਖੜ ਕੇ। ਮੈਂ ਇਸ ਧਰਤੀ ਤੇ ਖੜ ਕੇ ਇਹ ਗੱਲ ਕਹਿਣਾ ਹੈ ਕਿ ਫੌਜ ਨੂੰ ਹਟਾ ਦੇ ਪਿੱਛੇ, ਫੌਜ ਨੂੰ, ਫੌਜ ਨਾ ਲੈ ਕੇ ਆਈਂ। ਆਰਐਸਐਸ ਸਾਰੀ ਉਹ ਆ ਜਾਵੇ, ਲੈ ਸ਼ੰਭੂ ਤੋਂ 10 ਫੁੱਟ ਇੱਧਰ ਨੂੰ ਜੇ ਆ ਗਈ, ਅਸੀਂ ਸਮਝਾਂਗੇ ਕਿ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤ ਜੰਮੇ ਹੀ ਨਹੀਂ। ਆ ਮੈਦਾਨ 'ਚ। ਇੱਕ ਘਰ 'ਚ ਜ਼ਿਮੀਂਦਾਰ ਦੇ 'ਚ ਚਾਰ ਗੱਡੀਆਂ, ਚਾਰ ਕੋਠੀਆਂ, ਖਾਣਾ ਦਾਣਾ ਵਧੀਆ, 5-4 ਸਾਲ ਚੱਲਿਆ, ਹੁਣ ਫੇਰ ਲਿਮਟਾਂ ਬਣਾ ਲੀਆਂ। ਕਿ ਜੇ ਸਰਕਾਰ ਗੱਲਬਾਤ ਦਾ ਸੱਦਾ ਦਿੰਦੀ ਹੈ, ਜਾਣਾ ਚਾਹੀਦਾ ਹੈ, ਪਰ ਉਹ ਐਸ ਪਬਲਿਕ ਦੇ ਸਾਹਮਣੇ ਹੋਵੇ ਗੱਲ, ਕਮਰਿਆਂ 'ਚ ਬੈਠ ਕੇ ਗੱਲ ਨਾ ਹੋਵੇ। ਹਿੱਲੇ ਪਏ ਨੇ, ਬੀਜੇਪੀ ਉਰੇ ਸਰਕਾਰ ਬਣਾਉਣ ਨੂੰ ਫਿਰਦੀ ਸੀ ਨਾ, ਅੰਦਰਾਂ 'ਚ ਕੈਦ ਹੋ ਗਏ। ਉਹਨਾਂ ਨੂੰ ਪਤਾ ਹੈ ਵੀ ਇਹ ਪੰਜਾਬੀ ਨੇ, ਡਾਂਗਾਂ ਕੱਢਣ ਲੱਗੇ ਮਿੰਟ ਲਾਉਣਗੇ। ਸੈਂਟਰ ਹੁਣ ਇੱਕ ਟੀਮ ਭੇਜ ਰਹੀ ਆ ਬਣਾ ਕੇ, ਨਾਲ ਪੱਗਾਂ ਵਾਲੇ ਹੀ ਹੋਣਗੇ, ਥੱਲੇ ਕੱਛੇ ਨੇ ਖਾਕੀ ਉਹਨਾਂ ਨੇ ਪਾਏ ਹੋਏ। ਇਹ 2-3 ਸਾਲ ਦੇ ਹੀ ਨੇ, ਇਹਨਾਂ ਕੋਲ ਕੱਖ ਨਹੀਂ ਹੈ। ਗੱਪੀ ਪ੍ਰਧਾਨ ਮੰਤਰੀ ਹੈ ਤੇ ਇੱਕ ਉਹ ਜਿਹੜਾ ਰਿੱਛ ਜਿਹਾ, ਕੀ ਕਹਿੰਦੇ ਨੇ, ਅਮਰੀਕਾ ਗਿਆ ਇਲਾਜ ਕਰਾਉਣ। ਲੋਕਾਂ ਨੂੰ ਤਾਂ ਬਿਮਾਰੀ ਤੇ ਕਹਿੰਦੇ ਨੇ ਮੂਤ ਪੀ, ਗੈਂ ਦਾ ਗੋਹਾ ਖਾ ਲਾ, ਆਪ ਅਮਰੀਕਾ ਨੂੰ ਜਹਾਜ਼ ਚੜ੍ਹ ਗਿਆ, ਚੀਕਾਂ ਨਿਕਲੀਆਂ ਪਈਆਂ ਨੇ। ਮਰ ਤਾਂ ਊਂ ਵੀ ਜਾਣਾ, ਹਾਰਟ ਅਟੈਕ ਹੋ ਜਾਂਦਾ, ਐਕਸੀਡੈਂਟ ਹੋ ਜਾਂਦੇ ਨੇ। ਇਹਨਾਂ ਨੂੰ ਪਤਾ ਤਾਂ ਲੱਗੇ ਯਾਰ ਘਸੇ ਸਿਰਾਂ ਵਾਲਿਆਂ ਨੂੰ ਵੀ ਹਾਂ ਪੰਜਾਬੀ ਹੈਗੇ ਨੇ। ਸੰਤ ਜਰਨੈਲ ਸਿੰਘ ਬੰਬੇ ਗਏ, ਉਹ ਇੱਕ ਚਿੜੀਆ ਘਰ ਦੇਖਣ ਚਲੇ ਗਏ। ਉੱਥੇ ਸ਼ੇਰ ਸੁੱਤਾ ਪਿਆ ਸੀ, ਉਹਦੇ ਕੋਈ ਡਲੀ ਮਾਰਦਾ ਸੀ, ਰੋਟੀ ਚਬਾਉਂਦਾ ਸੀ ਬੱਚਾ। ਸ਼ੇਰ ਆਪਣਾ ਮਸਤ ਹੋਇਆ ਪਿਆ ਸੀ। ਪੰਜਾਬੀ ਆਪਾਂ ਸ਼ੇਰ ਹੈ ਸ਼ੇਰ, ਮੋਦੀ ਨਾ ਸਾਨੂੰ ਛੇੜ, ਤੇਰੇ ਬੰਦੇ ਦਾ ਪੁੱਤ ਬਣਾ ਦਾਂਗੇ ਤੈਨੂੰ। ਇਹਨਾਂ ਦਾ ਕੰਮ ਤਾਂ ਸੱਪ ਫੜਨਾ ਸੀ ਸਪੇਰਿਆਂ ਦਾ, ਆਪਾਂ ਇਹਨਾਂ ਨੂੰ ਯਾਰ ਰਾਜ ਫੜਾਤਾ। ਉਹ ਦੇਖਿਆ ਯੂਪੀ ਵਾਲਾ ਕਿਹੋ ਜਿਹਾ ਗੰਜਾ, ਰੋਟੀ ਖਾਣ ਨੂੰ ਜੀ ਨਹੀਂ ਕਰਦਾ ਉਹਨੂੰ ਦੇਖ ਕੇ।
ਸੰਤ ਜਰਨੈਲ ਸਿੰਘ ਨੇ ਲੜਿਆ ਤੀ ਸੰਘਰਸ਼, ਸ਼ਹਾਦਤ ਦੇਤੀ, 72 ਗੋਲੀਆਂ ਉਹਦੇ ਸਰੀਰ 'ਚ ਲੱਗੀਆਂ, ਉਹਨੇ ਪਿੱਠ ਨਹੀਂ ਦਿਖਾਈ। ਪਹਿਲਾਂ 97 'ਚ ਕਹਿੰਦਾ ਸੀ ਕੈਲੀਫੋਰਨੀਆ ਬਣਾ ਦੂੰ, ਬਣਿਆ? ਬਾਦਲ ਦਾ ਪਰਿਵਾਰ ਕੈਲੀਫੋਰਨੀਆ ਬਣ ਗਿਆ। ਪੰਜ ਬੜੇ ਬੜੇ ਰਿਸੋਰਟ ਖਰੀਦ ਲਏ, ਰੈਸਟੋਰੈਂਟ, ਜਿਹੋ ਜਿਹਾ ਦਿੱਲੀ ਹੈ। ਬਾਦਲਾਂ ਕੋਲ 85 ਕਿੱਲੇ ਜ਼ਮੀਨ ਦੇਤੀ, 85 ਤੋਂ ਕਿੱਥੇ ਚਲੇ ਗਏ? 40 ਤਾਂ ਯਾਰ ਸਾਡੇ ਕੋਲ ਸੀ, ਸਾਡੇ ਤੋਂ 41 ਨਹੀਂ ਹੋਏ। ਮੈਂ ਕਿਹਾ ਅਕਸ਼ੇ ਕੁਮਾਰ ਦੇ ਘਰ ਸਾਰਾ ਸੌਦਾ ਹੋਇਆ, ਉਹਨੇ ਸਾਰਾ ਕਰਾਇਆ। ਆਹ ਦੇਖੋ ਹੁਣ ਆਹ ਸਿੱਟ ਜਿਹੜੀ ਬਣੀ ਸੀ, ਉਹਦੇ ਵਿੱਚ ਅਕਸ਼ੇ ਕੁਮਾਰ ਦਾ ਨਾਂ ਆ ਗਿਆ, ਬਾਦਲਾਂ ਦਾ ਆ ਗਿਆ, ਜਥੇਦਾਰ ਆ ਗਏ। ਸੰਤ ਜਰਨੈਲ ਸਿੰਘ ਜਿਹੜੀ ਜਦ ਗੱਲ ਕਹਿੰਦਾ ਸੀ, ਉਹ ਅੱਜ ਦੀਪ ਸਿੱਧੂ ਕਹਿ ਰਿਹਾ ਹੈ। ਸਾਡੇ ਸਰਹੰਦ ਥਾਣੇ ਦੇ ਨਾਲ ਇਹ ਪਿੰਡ ਹੈ ਤਰਖਾਣ ਮਾਜਰਾ, ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਤੀ ਤਿੰਨ ਬੰਦਿਆਂ ਨੇ। ਇੱਕ ਫੜ ਲਿਆ, ਦੋ ਭੱਜ ਗਏ। ਜੀਟੀ ਰੋਡ ਤੇ ਸਿੰਘਾਂ ਨੇ ਇਕੱਠੇ ਹੋ ਕੇ ਜਾਮ ਵੀ ਲਾਇਆ ਹੋਇਆ। ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਇਸ ਪਾਸੇ ਨੂੰ ਵੀ ਤੁਰ ਸਕਦੇ ਨੇ, ਇਸ ਸੰਘਰਸ਼ ਨੂੰ, ਜਿਹੜਾ ਕਿਸਾਨੀ ਦਾ ਸੰਘਰਸ਼ ਹੈ, ਫੇਲ ਕਰਨ ਵਾਸਤੇ, ਵੀ ਲੋਕ ਇਸ ਸੰਘਰਸ਼ ਨੂੰ ਛੱਡ ਕੇ ਉਸ ਪਾਸੇ ਨੂੰ ਉਹ ਹੋ ਜਾਣ। ਇੱਕ ਸੋ ਸੰਘਰਸ਼ ਜਿਹੜਾ ਆਪਣਾ ਦਿੱਲੀ ਦੇ ਤਖਤੇ ਹਿਲਾਊਗਾ। ਸੋ ਪਹਿਲੀ ਵਾਰ ਇਹ ਹੈ ਕਿ ਵਿਦੇਸ਼ਾਂ ਦੇ ਵਿੱਚੋਂ ਆਪਣੇ ਇਸ ਮੂਵਮੈਂਟ ਨੂੰ, ਆਪਣੇ ਇਸ ਸੰਘਰਸ਼ ਨੂੰ ਬਹੁਤ ਹਮਾਇਤ ਹੈ। 40-45 ਦੇਸ਼ਾਂ ਦੇ ਵਿੱਚ ਤਾਂ ਰੋਸ ਮੁਜ਼ਾਹਰੇ ਹੋਏ ਨੇ, ਲੋਕ ਸੜਕਾਂ ਤੇ ਆਏ ਨੇ, ਜਿਹੜੇ ਬੱਚੇ ਆਪਣੇ ਪੜ੍ਹਨ ਗਏ ਸੀ ਉਹ ਸੜਕਾਂ ਤੇ ਨਿਕਲ ਕੇ ਖੜ੍ਹੇ ਨੇ ਤਖਤੀਆਂ ਗਲਾਂ 'ਚ ਪਾ ਕੇ ਵੀ ਸਾਡੇ ਬਜ਼ੁਰਗਾਂ ਦੀ ਸਾਂਭੀ ਹੋਈ ਜ਼ਮੀਨ ਜਾਇਦਾਦ ਨੂੰ ਨਰਿੰਦਰ ਮੋਦੀ ਅੰਬਾਨੀਆਂ ਅਡਾਨੀਆਂ ਨਾਲ ਰਲ ਕੇ ਹੜੱਪਣੀ ਚਾਹੁੰਦਾ ਹੈ। ਸੋ ਬਾਹਰੋਂ ਆਪਾਂ ਨੂੰ ਬਹੁਤ ਸਪੋਰਟ ਹੈ। ਬਾਕੀ ਹੁਣ ਇਹ ਹੈ ਵੀ ਜ਼ਿਆਦਾਤਰ ਤਾਂ ਪਿੰਡਾਂ ਵਿੱਚ ਸਾਡੇ ਤਾਂ ਇੱਧਰ ਅਸੀਂ ਦੇਖਦੇ ਹਾਂ ਲਗਭਗ ਸਾਰੀ ਨੌਜਵਾਨੀ, ਮੇਰੇ ਖਿਆਲ 15-15, 20-20 ਮੁੰਡੇ ਕੁੜੀਆਂ ਇੱਕ ਉਹਦੇ 'ਚ ਜਾ ਰਹੇ ਨੇ। ਸੋ ਲੜਨਾ ਤਾਂ ਪੈਣਾ ਹੈ ਔਰ ਲੜਾਂਗੇ ਵੀ। ਹੁਣ ਇਹ ਹੈ ਵੀ ਜਿਹੜੀ ਸਾਡੀ ਹੋਂਦ ਹੈ ਪੰਜਾਬ ਦੀ, 10 ਗੁਰੂਆਂ ਦੀ ਧਰਤੀ ਹੈ, ਉਹਦੀ ਲੜਾਈ ਹੈ। ਕੱਲੀ ਐਮਐਸਪੀ ਦੀ ਨਹੀਂ, ਜਿਵੇਂ ਉਰੇ ਕਹਿ ਰਹੇ ਨੇ, ਮੈਂ ਕੱਲ੍ਹ ਵੀ ਕਿਹਾ, ਪਰਸੋਂ, ਕੱਲ੍ਹ ਮੈਂ ਆਇਆ ਨਹੀਂ, ਪਰਸੋਂ ਵੀ ਕਿਹਾ ਸੀ, ਐਮਐਸਪੀ ਦੀ ਲੜਾਈ ਨਾਲ ਨਹੀਂ ਗੱਲ ਬਣਨੀ। ਤੁਸੀਂ ਇਹ ਦੇਖੋ ਆਪਾਂ ਕੀ ਸੀ, ਆਪਾਂ ਕੌਣ ਸੀ, ਆਪਾਂ ਰਾਜ ਕੀਤਾ ਇਸ ਕਾਬਲ ਕੰਧਾਰ ਤੱਕ, ਤੇ ਅੱਜ ਆਪਾਂ ਨੂੰ ਬਿਲਕੁਲ ਥੋੜ੍ਹੀ ਜਗ੍ਹਾ ਪੰਜਾਬ ਦੇ ਵਿੱਚ ਸੀਮਿਤ ਕਰਤਾ। ਚਾਈਨਾ ਨਾਲ ਹਿੰਦੁਸਤਾਨ ਦਾ ਰੌਲਾ ਪਿਆ, ਇਹਨਾਂ ਨੇ ਜਾ ਕੇ ਨਕਸ਼ਾ ਦਿਖਾਇਆ ਕਿ ਆਹ ਸਾਡੀ ਜਗ੍ਹਾ ਛੱਡੋ। ਉਹਨਾਂ ਨੇ ਇਹਨਾਂ ਨੂੰ ਜਵਾਬ ਦਿੱਤਾ ਹੈ ਵੀ ਇਸ ਗੱਲ ਵਾਸਤੇ ਜਿੱਦਣ ਖਾਲਸਾ ਰਾਜ ਵਾਲੇ ਸਾਡੇ ਕੋਲ ਆਉਣਗੇ, ਉਦਣ ਅਸੀਂ ਗੱਲ ਕਰਾਂਗੇ, ਅਸੀਂ ਤੁਹਾਡੇ ਨਾਲ ਗੱਲ ਨਹੀਂ ਕਰਨੀ। ਇਹ ਔਨ ਰਿਕਾਰਡ ਗੱਲ ਹੈ। ਚਾਈਨਾ ਨੇ ਇਹ ਗੱਲ ਇਹਨਾਂ ਨੂੰ ਕਹੀ ਹੈ ਵੀ ਜਿੱਦਣ ਖਾਲਸਾ ਰਾਜ ਵਾਲੇ ਆਉਣਗੇ, ਅਸੀਂ ਉਹਨਾਂ ਨਾਲ ਗੱਲ ਕਰਾਂਗੇ, ਤੁਹਾਡਾ ਤਾਂ ਇਸ ਧਰਤੀ ਤੇ ਹਿੱਸਾ ਹੀ ਨਹੀਂ ਹੈ। ਅੱਜ ਫੇਰ ਉੱਥੇ ਉਹਨਾਂ ਨੇ 60-70 ਹਜ਼ਾਰ ਫੌਜੀ ਲਾ ਕੇ ਇਹਨਾਂ ਦੀਆਂ ਚੀਕਾਂ ਕਢਾਈਆਂ ਪਈਆਂ ਨੇ। ਪੁੱਠੇ ਪੁੱਠੇ ਕੰਮਾਂ ਨੂੰ ਤਾਂ ਸ਼ੇਰ ਹੈ, ਕਦੇ ਕੁਛ ਕਰਦਾ ਹੈ ਪ੍ਰਧਾਨ ਮੰਤਰੀ, ਕਦੇ ਕੁਛ ਕਰਦਾ ਹੈ। ਉਧਰ ਚੀਨ ਕੰਨੀ ਨੂੰ ਨਹੀਂ ਮੂੰਹ ਕਰਦਾ, ਉਧਰ ਨੂੰ ਵੀ ਦਿਖਾ ਤੂੰ ਕਿੱਡਾ ਕੁ ਬਹਾਦਰ ਹੈ, 56 ਇੰਚ ਦਾ ਕਹਿੰਦਾ ਸੀ ਤੇਰਾ, ਮੇਰੀ ਛਾਤੀ ਚੌੜੀ ਹੈ।
ਸੋ ਇਹ ਗੱਲ ਹੈ ਵੀ ਇਹ ਬੜਾ ਆਪਾਂ ਨੂੰ ਗੰਭੀਰਤਾ ਨਾਲ ਮੋਰਚਾ ਲੜਨਾ ਪੈਣਾ ਹੈ। ਸੋ ਇਸ ਮੋਰਚੇ ਦੇ ਵਿੱਚੋਂ ਆਪਾਂ ਬਹੁਤ ਕੁਝ ਕੱਢਣਾ, ਦੁਬਾਰਾ ਦੁਬਾਰਾ ਲਹਿਰਾਂ ਨਹੀਂ ਖੜੀਆਂ ਹੋਣੀਆਂ ਨਾ ਲੋਕਾਂ ਨੇ। ਇਹ ਜੇ ਇਸ ਮੋਰਚੇ ਵਿੱਚ ਵੀ ਕੋਈ ਗੜਬੜ ਹੋ ਗਈ ਤਾਂ ਫਿਰ ਲੋਕਾਂ ਨੇ ਫਿਰ ਇਤਬਾਰ ਕਿਹਦੇ ਤੇ ਕਰਾਂਗੇ? ਆਪਾਂ 47 ਤੋਂ ਲੈ ਕੇ ਅੱਜ ਤੱਕ ਇਤਬਾਰ ਏ ਕੀਤਾ। ਕਦੇ ਕੋਈ ਆਪਾਂ ਨੇ ਜਜ਼ਬਾਤ ਭੜਕਾ ਕੇ ਵੋਟਾਂ ਲੈ ਜਾਂਦਾ, ਕਦੇ ਕੋਈ ਲੈ ਜਾਂਦਾ। ਸੋ ਆਪਾਂ ਨੂੰ ਖੜਨ ਦੀ ਲੋੜ ਹੈ। ਨੌਜਵਾਨਾਂ ਨੂੰ ਮੇਰੀ ਖਾਸ ਕਰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਤੁਸੀਂ ਡਟ ਜਾਓ, ਮੋਰਚੇ ਲਾਓ, ਜਿੱਥੇ ਕਿਤੇ ਰੇਲਵੇ ਲਾਈਨਾਂ ਨੇ ਉੱਥੇ ਬੈਠੋ ਜਾ ਕੇ। ਤੇ ਬਾਕੀ ਜਿਹੜੀ ਗੱਲ ਹੈ, ਮੋਰਚਾ ਚੱਲੇ ਰਿਹਾ, ਉਰੇ ਵੀ ਹਾਜ਼ਰੀ ਲਵਾਓ। ਜਿਵੇਂ ਵੀਰ ਉਰੇ ਬੋਲ ਕੇ ਗਏ ਨੇ ਮੇਰੇ ਤੋਂ ਪਹਿਲਾਂ, ਉਹਨਾਂ ਨੇ ਵਧੀਆ ਗੱਲ ਕਹੀ, ਇਹ ਐਮਐਸਪੀ ਤੇ ਨਹੀਂ ਖੜਨੀ ਗੱਲ, ਦੁਬਾਰ ਦੁਬਾਰ ਨਹੀਂ ਉੱਠਣਾ। ਐਮਐਸਪੀ ਤਾਂ ਪਹਿਲਾਂ ਹੈਗੀ ਉਹਦੀ, ਜਦ ਆਪਣੇ ਪੱਲੇ ਕੀ ਛੱਡਿਆ ਇਹਨਾਂ ਨੇ? ਕੁਛ ਵੀ ਨਹੀਂ ਛੱਡਿਆ। ਸਾਰੇ ਬੱਚੇ ਬਾਹਰ ਨੂੰ ਜਾ ਰਹੇ ਨੇ, ਉਹ ਫੇਰ ਵੀ ਉਹਨਾਂ ਦਾ ਦੇਖੋ ਪਿਆਰ ਹੈ, ਪੰਜਾਬ ਨਾਲ ਜੁੜੇ ਹੋਏ ਨੇ, ਪੋਸਟਾਂ ਪਾ ਰਹੇ ਨੇ। ਅੱਜ ਮੇਰਾ ਬੜਾ ਸਵੇਰੇ ਮੈਨੂੰ ਪਾਈ ਉਹਨਾਂ ਨੇ, ਦੋ ਮੁੰਡੇ ਸੀ, ਉਹਨਾਂ ਨੇ ਵਿਚਾਰਿਆਂ ਨੇ ਮੇਰੇ ਖਿਆਲ ਹਾਲੇ 23 23, 24 24, 23 23 ਸਾਲ ਦੇ ਸੀ। ਉਹ ਕਹਿੰਦੇ ਅਸੀਂ ਮਿੱਟੀ ਨਾਲ ਜੁੜੇ ਹੋਏ ਆਂ। ਕਹਿੰਦੇ ਸਾਡੀਆਂ ਜੇ ਅਸੀਂ ਆਪ ਨਹੀਂ ਜਾਵਾਂਗੇ, ਸਾਡੀਆਂ ਅਸਥੀਆਂ ਤਾਂ ਕਹਿੰਦੇ ਉੱਥੇ ਜਾਣਗੀਆਂ। ਕਿੱਡੀ ਬੜੀ ਗੱਲ ਕਹੀ ਹੈ। ਔਰ ਉਹਨਾਂ ਨੇ ਕਿਹਾ ਆਪਣੇ ਮਾਂ-ਬਾਪਾਂ ਨੂੰ, ਸਾਡੇ ਬੱਚਿਆਂ ਨੇ ਵੀ ਕਿਹਾ ਵੀ ਡਟ ਜਿਓ, ਪਰਵਾਹ ਨਾ ਕਰਿਓ, ਰੋਟੀ ਪਾਣੀ ਚਾਹੇ ਸਾਰੇ ਪਿੰਡ ਦਾ ਤੁਸੀਂ ਉਹ ਕਰ ਦਿਓ, ਫਸਲਾਂ ਨਾ ਬੀਜਿਓ, ਉਹਨਾਂ ਦੀਆਂ ਚੀਕਾਂ ਮਰਵਾ ਦਿਓ। ਕਹਿੰਦੇ ਅਸੀਂ ਆਪੇ ਇਧਰੋਂ ਭੇਜ ਦਿਆ ਕਰਾਂਗੇ, ਤੁਹਾਨੂੰ ਲੋੜ ਕਿੰਨੀ ਕੁ ਹੈ? ਆਪਾਂ ਨੂੰ ਤਾਂ ਇੱਕ ਕਿੱਲੇ 'ਚ ਆਪਣਾ ਸਾਰਾ ਕੁਝ ਸਰ ਜਾਂਦਾ। ਜੇ ਜਿਹੜੇ ਆਪਣੇ ਮਜ਼ਦੂਰ ਵੀਰ ਨੇ ਉਹਨਾਂ ਨੂੰ ਕਹਦੇ ਵੀ ਇੱਕ 'ਚ ਤੂੰ ਕਰ ਲਾ। ਇਹ 2-3 ਸਾਲ ਦੇ ਹੀ ਨੇ, ਇਹਨਾਂ ਕੋਲ ਕੱਖ ਨਹੀਂ ਹੈ। ਗੱਪੀ ਪ੍ਰਧਾਨ ਮੰਤਰੀ ਹੈ ਤੇ ਇੱਕ ਉਹ ਜਿਹੜਾ ਰਿੱਛ ਜਿਹਾ ਕੀ ਕਹਿੰਦੇ ਨੇ, ਅਮਰੀਕਾ ਗਿਆ ਇਲਾਜ ਕਰਾਉਣ। ਲੋਕਾਂ ਨੂੰ ਤਾਂ ਬਿਮਾਰੀ ਤੇ ਕਹਿੰਦੇ ਨੇ ਮੂਤ ਪੀ, ਗੈਂ ਦਾ ਗੋਹਾ ਖਾ ਲਾ, ਆਪ ਅਮਰੀਕਾ ਨੂੰ ਜਹਾਜ਼ ਚੜ੍ਹ ਗਿਆ, ਚੀਕਾਂ ਨਿਕਲੀਆਂ ਪਈਆਂ ਨੇ ਲੋਕਾਂ ਨੂੰ। ਇੱਕੜਿਆ ਰਾਮਦੇਵ ਹੈ, ਜਰਮਨ 'ਚ ਠੀਕ ਹੋ ਕੇ ਆਇਆ ਜਾ ਕੇ, ਇੱਥੇ ਲੋਕਾਂ ਨੂੰ ਸੁਆਹ ਖੇਹ ਖਿਲਾਈ ਜਾਂਦਾ, ਆਹ ਖਾ ਲਓ, ਆਹ ਖਾ ਲਓ, ਆਹ ਖਾ ਲਓ। ਸਾਡੇ ਕਲਚਰ 'ਚ ਨਹੀਂ ਹੈ, ਕਿਉਂ ਖਾਈਏ ਅਸੀਂ? ਦੁੱਧ ਮੱਖਣੀਆਂ ਖਾਣ ਵਾਲੇ ਬੰਦੇ ਆ। ਜਦ ਸੰਘਰਸ਼ ਚੱਲਦੇ ਨੇ, ਸੰਘਰਸ਼ ਤੇ ਖੜਨਾ ਪੈਂਦਾ, ਡਟਣਾ ਪੈਂਦਾ। ਸੰਤ ਜਰਨੈਲ ਸਿੰਘ ਨੇ ਲੜਿਆ ਤੀ ਸੰਘਰਸ਼, ਸ਼ਹਾਦਤ ਦੇਤੀ, 72 ਗੋਲੀਆਂ ਉਹਦੇ ਸਰੀਰ 'ਚ ਲੱਗੀਆਂ, ਉਹਨੇ ਪਿੱਠ ਨਹੀਂ ਦਿਖਾਈ। ਇੱਕ ਮੈਂ ਤੁਹਾਨੂੰ ਹੋਰ ਦੱਸ ਦਿੰਦਾ, ਜਿਹੜੇ ਬੰਦੇ ਆਪ ਨਹੀਂ ਵਿਕਦੇ, ਉਹਨਾਂ ਦੀਆਂ ਤਸਵੀਰਾਂ ਵਿਕਦੀਆਂ ਨੇ। ਜਿਹੜੇ ਆਪ ਵਿਕ ਜਾਂਦੇ ਨੇ, ਉਹਨਾਂ ਨੂੰ ਕੋਈ ਨਹੀਂ ਪੁੱਛਦਾ। ਆਪਾਂ ਦੇਖਦੇ ਹੀ ਹਾਂ, ਉਰੇ ਤੁਰੇ ਫਿਰਦੇ ਨੇ ਲੀਡਰ, ਜੁੱਤੀਆਂ ਮਾਰ ਰਹੇ ਨੇ ਲੋਕ। ਰਾਜ ਚਾਹੇ ਇਹ ਆਪਾਂ ਨੂੰ ਸਬਜ਼ਬਾਜ਼ ਦਿਖਾ ਕੇ ਕਰ ਲੈਂਦੇ ਨੇ, ਪਰ ਬਿਨਾਂ ਗਨਮੈਨਾਂ ਤੋਂ ਐਡੇ ਐਡੇ ਕਾਫਲੇ ਲਈ, ਮੈਨੂੰ ਤਾਂ ਪਤਾ ਲੱਗਿਆ ਕਹਿੰਦੇ ਇਕੱਲੇ ਬਾਦਲ ਪਰਿਵਾਰ ਕੋਲੇ 1000 ਤੋਂ ਉੱਤੇ ਰੱਖਿਆ ਕਰਨ ਵਾਲੇ ਬੰਦੇ ਨੇ। 1000 ਬੰਦਾ ਉਹਨਾਂ ਦੀ ਰਾਖੀ ਰਾਖੀ ਕਰਦਾ। ਫਿਰ ਉਹ ਕਾਹਦੇ ਲੋਕਾਂ ਦੇ ਲੀਡਰ ਨੇ ਵੀ? ਇਹਦਾ ਮਤਲਬ ਜ਼ਿਆਦਤੀਆਂ ਕਰੀਆਂ ਹੋਈਆਂ ਨੇ। ਜ਼ਿਆਦਤੀਆਂ ਕਰਕੇ ਲੁੱਟ ਕੇ ਪੰਜਾਬ ਨੂੰ ਭਿਖਾਰੀ ਬਣਾਉਣ ਤੱਕ ਇਹਨਾਂ ਨੇ ਸੋਚੀ ਹੈ। ਪਰ ਆਪਣੇ 10 ਗੁਰੂਆਂ ਦੀ ਧਰਤੀ ਹੈ। ਜਦ ਜਦ ਪੰਜਾਬ ਚੋਂ ਇਨਕਲਾਬ ਉੱਠੇ ਨੇ, ਜਦ ਜਦ ਪੰਜਾਬ ਚੋਂ ਇਨਕਲਾਬ ਉੱਠੇ ਨੇ, ਪੰਜਾਬੀਆਂ ਨੇ ਜਵਾਬ ਦਿੱਤਾ ਹੈ। ਅੱਜ ਸਾਰਾ ਦੇਸ਼, ਸਾਰੇ ਦੇਸ਼ ਦਾ ਕਿਸਾਨ ਜਿਹੜਾ ਇਹਨਾਂ ਨੇ ਰਗੜਤਾ, ਉਹ ਇਹ ਸੋਚ ਰਿਹਾ ਹੈ। ਮੈਂ ਕੱਲ੍ਹ ਕੋਈ ਬੰਦਾ ਕਰ ਪਾ ਰਿਹਾ ਸੀ, ਪੋਸਟ ਪਾਈ ਤੀ ਵੀ ਤਾਮਿਲਨਾਡੂ ਦੇ, ਇਹ ਤਾਮਿਲਨਾਡੂ ਦੀ ਭਾਸ਼ਾ 'ਚੋਂ ਕਹਿ ਰਹੇ ਸੀ ਵੀ ਹੁਣ ਤਾਂ ਇੱਕੋ ਆਸ ਹੈ ਪੰਜਾਬੀਆਂ ਤੋਂ, ਵੀ ਹੁਣ ਇਹਨੇ ਲੈ ਲਿਆ ਪੰਜਾਬ ਨਾਲ ਪੰਗਾ, ਜੇ ਆਪਾਂ ਡਟੇ ਰਹੇ, ਇਹਦੇ ਸਾਹਮਣੇ ਖੜ੍ਹੇ, ਤਾਂ ਸਾਰਾ ਦੇਸ਼ ਇਹਦੇ ਖਿਲਾਫ ਉੱਠੂਗਾ। ਇਹ ਹਿਟਲਰ ਕੋਈ ਉਹ ਨਹੀਂ ਵੀ ਸਾਨੂੰ ਖਾ ਲੂ, ਕੀ ਕਰ ਲੂਗਾ ਯਾਰ, ਜੇਲ੍ਹਾਂ 'ਚ ਸਿੱਟ ਦੂਗਾ। ਮਜ਼ਦੂਰੀ ਕਰਨ ਨੂੰ ਤਾਂ ਜੇਲ੍ਹ ਚੰਗੀ ਹੈ, ਮਜ਼ਦੂਰੀ ਕਰਾਂਗੇ ਉੱਥੇ। ਸਰਦਾਰੀਆਂ ਕਰੀਆਂ ਹੋਈਆਂ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਬਖਸ਼ ਕੇ ਗਿਆ ਸਰਦਾਰੀਆਂ। ਇੱਕ ਕਿੱਲਾ ਹੋਵੇ, ਅਗਲਾ ਕਹਿੰਦਾ ਸਰਦਾਰ ਸਾਹਿਬ, ਸਿਰ ਤੇ ਪੱਗ ਬੰਨ੍ਹੀ ਹੋਈ ਹੋਵੇ। ਕੋਈ ਮੋਨੇ ਨੂੰ ਕਹਿੰਦਾ ਦੇਖਿਆ ਕਦੇ ਸਰਦਾਰ ਸਾਹਿਬ? ਬਾਹਰ ਜਾ ਕੇ ਦੇਖ ਲਓ, ਅਮਰੀਕਾ, ਕੈਨੇਡਾ, ਸਾਰੇ ਕਿਤੇ ਬੱਚੇ ਗਏ ਨੇ, ਉਹ ਦੱਸਦੇ ਨੇ ਆਪਾਂ ਤਾਂ ਕਿਤੇ ਗਏ ਨਹੀਂ, ਨਾ ਜਾਣਾ। ਅਸੀਂ ਤਾਂ ਉਰੀ ਜੰਮੇ ਆ, ਇਸੇ ਮਿੱਟੀ ਚੋਂ ਖਾਧਾ ਪੀਤਾ, ਇਸੇ 'ਚ ਆਪਣਾ ਸਮਾਪਤ ਹੋਵਾਂਗੇ। ਪਰ ਇਹ ਹੈ, ਮਰ ਤਾਂ ਊਂ ਵੀ ਜਾਣਾ, ਹਾਰਟ ਅਟੈਕ ਹੋ ਜਾਂਦਾ, ਐਕਸੀਡੈਂਟ ਹੋ ਜਾਂਦੇ ਨੇ। ਇਹਨਾਂ ਨੂੰ ਪਤਾ ਤਾਂ ਲੱਗੇ ਯਾਰ, ਘਸੇ ਸਿਰਾਂ ਵਾਲਿਆਂ ਨੂੰ ਵੀ ਹਾਂ ਪੰਜਾਬੀ ਹੈਗੇ ਨੇ। ਕਦੇ ਕਦੇ ਨਸ਼ੇੜੀ ਬਣਾਤੇ, ਕਦੇ ਚਿੱਟੇ ਵਾਲੇ ਬਣਾਤੇ, ਕਦੇ ਕੋਈ ਬਣਾਤੇ। ਹੁਣ ਤੀਏ ਦਿਨ ਸੁਨੇਹਾ ਦੇ ਦਿੰਦੇ ਨੇ। ਹੁਣ ਦਿਖਾਏ ਨਾ ਹੱਥ, ਹਲੇ ਰੇਲਾਂ ਹੀ ਰੋਕੀਆਂ ਨੇ। ਜੇ ਇਹ ਕਹਿਣਗੇ ਵੀ ਠੀਕ ਹੈ ਰੇਲਾਂ, ਅਸੀਂ ਤਾਂ ਕੰਧੇ ਕਰਨ ਨੂੰ ਤਿਆਰ ਹਾਂ ਬਾਰਡਰ ਤੇ, ਇੱਧਰ ਹੀ ਤਹੀ ਮਰਾਓ ਆਪਦੀ ਤੁਸੀਂ, ਸਾਨੂੰ ਬਹੁਤ ਹੈ ਸਾਡੇ ਜੋਗਾ ਪੰਜਾਬ, ਅਸੀਂ ਕਰ ਲਾਂਗੇ ਇੱਥੇ ਸਾਰਾ ਕੁਝ, ਅਸੀਂ ਭਿਖਾਰੀ ਨਹੀਂ ਹੈਗੇ। ਕਦੇ ਸਿੱਖ ਮੰਗਦੇ ਦੇਖੇ ਨੇ? ਕਰੋਨਾ ਦੇ ਦੌਰਾਨ ਵੀ ਲੰਗਰ ਲੱਗੇ ਨੇ, ਜਦ ਸਾਰੀ ਦੁਨੀਆ ਅੰਦਰਾਂ 'ਚ ਵੜ ਗਈ ਸੀ, ਜਦ ਪੰਜਾਬ ਸਾਰੇ ਵਰਲਡ 'ਚ ਸਿੱਖ ਖਾਲਸਾ ਏਡ ਨੇ ਦੇਖੋ ਕਿੱਡੀ ਬੜੀ ਜ਼ਿੰਮੇਵਾਰੀ ਨਿਭਾਈ, ਸਾਰੇ ਜਗ੍ਹਾ ਲੰਗਰ ਵਰਤਾਏ। ਬੱਚੇ ਆਪਣੇ ਪੜ੍ਹਦੇ ਸੀ, ਉਹਨਾਂ ਨੂੰ ਨੰਬਰ ਦਿੱਤੇ ਹੋਏ ਸੀ ਖਾਲਸਾ ਏਡ ਵਾਲਿਆਂ ਨੇ ਵੀ ਇਸ ਨੰਬਰ ਤੇ ਉਹ ਕਰੋ, ਤੁਹਾਡੇ 15 ਦਿਨ ਦਾ ਰਾਸ਼ਨ ਪਹੁੰਚ ਜੂ। ਇਹ ਪੰਗਾ ਲੈਂਦਾ ਸਾਡੇ ਨਾਲ। ਇਹ ਫੌਜ ਫੂਜ ਦੀ ਘਮੇਰ ਹੈ ਇਹਨਾਂ ਨੂੰ, ਹੋਰ ਕੋਈ ਨਹੀਂ। ਬਾਕੀ ਤਾਂ ਇਹ ਆ ਜਾਣਾ ਸਾਰੇ ਹੀ, ਮੈਂ ਕਹਿੰਦਾ ਸ਼ੰਭੂ ਬਾਰਡਰ ਟੱਪ ਕੇ ਦਿਖਾ ਦੇਣ, ਅਸੀਂ ਕਹਾਂਗੇ ਅਸੀਂ ਜੰਮੇ ਹੀ ਨਹੀਂ। ਸ਼ੰਭੂ ਟੱਪ ਕੇ ਦਿਖਾ ਦੇਣ, ਫੌਜ ਨੂੰ ਛੱਡੇ ਆਉਣ ਉੱਥੇ। RSS ਵਾਲੇ ਜਿਹੜੇ ਤੁਰੇ ਫਿਰਦੇ ਨੇ ਖਾਕੀ ਨੀਕਰਾਂ ਪਾ ਕੇ, ਜੇ ਪੁੱਠੇ ਨਾ ਕਰ ਦਈਏ, ਪੰਜਾਬੀ ਐ। ਸੋ ਇਹਨਾਂ ਤੋਂ ਘਬਰਾਉਣ ਦੀ ਲੋੜ ਨਹੀਂ, ਡਰਨ ਦੀ ਲੋੜ ਨਹੀਂ। ਇਹਨਾਂ ਦੇ ਸਾਹਮਣੇ ਸੰਤ ਜਰਨੈਲ ਸਿੰਘ ਖੜਿਆ ਸੀ ਨਾ ਸਾਹਮਣੇ, ਅੱਜ ਤਸਵੀਰਾਂ ਟਰੱਕਾਂ ਤੇ ਘਰਾਂ ਵਿੱਚ ਸਾਰੇ ਲੱਗ ਰਹੀਆਂ ਨੇ। ਸੋ ਹੁਣ ਵੀ ਆਪਾਂ ਉਹਨਾਂ ਦੇ ਵਾਰਸ ਐ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਐ। ਇਹ ਮੋਦੀ ਮੂਦੀ ਇਹ ਤਾਂ ਊਂ ਹੀ ਨੇ ਯਾਰ ਡਰਾਮੇਬਾਜ਼, ਇੱਕ ਚਾਹ ਵੇਚਣ ਵਾਲਾ ਆਪਣਾ ਕਰੂਗੀ। ਚਾਹ ਵੇਚਦਾ ਰਿਹਾ, ਸਾਰਾ ਝੂਠ, ਕੋਈ ਇਹ ਪੜ੍ਹਿਆ ਨਹੀਂ। ਕਦੇ ਕਹਿ ਦਿੰਦਾ ਮੇਰੀ ਮਾਂ ਭਾਂਡੇ ਮਾਂਜਦੀ ਸੀ, ਕਦੇ ਕਹਿੰਦਾ ਮੈਂ 35 ਸਾਲ, ਕਹਿੰਦਾ ਮੈਂ ਭੀਖ ਮੰਗ ਕੇ ਖਾਧੀ ਐ। 35 ਸਾਲ ਕਹਿੰਦਾ ਮੈਂ ਭੀਖ ਮੰਗਦਾ ਰਿਹਾ। ਸਿਰਫ ਜਜ਼ਬਾਤੀ ਕਰ ਲੈਂਦਾ। ਇਹਦਾ ਜਿਹੜਾ ਅਸਲ ਇਹਦਾ ਮੰਤਵ ਹੈ, ਉਹ ਇਹ ਹੈ ਕਿ ਹਿੰਦੂ ਵੋਟ ਹੈ ਜਿਹੜੀ, ਉਹਨੂੰ ਮੈਂ ਇੱਕ ਪਾਸੇ ਕਰ ਲਾਂ, ਵੀ ਉਹਨੂੰ ਇੱਕ ਪਾਸੇ ਕਰ ਲਾਂ, ਹਿੰਦੂ ਮੈਨੂੰ ਵੋਟ ਪਾਈ ਜਾਣਗੇ, ਮੈਂ ਪ੍ਰਧਾਨ ਮੰਤਰੀ ਬਣਿਆ ਰਹੂੰ। ਇਸ ਕਰਕੇ ਆਪਾਂ ਡਟਾਂਗੇ, ਪੰਜਾਬੀ ਐ, ਔਰ ਇਹਦੀ ਹਰ ਗੱਲ ਦਾ ਜਵਾਬ ਦੇਵਾਂਗੇ। ਜਿਵੇਂ ਵੀ ਇਹ ਕਹੂ, ਇਹਨੂੰ ਓਕਣੇ ਜਵਾਬ ਦਿੱਤਾ ਜਾਊ।
ਗਲਤ ਪਾਸੇ ਪੰਗਾ ਲੈ ਲਿਆ। ਅਸੀਂ ਤਾਂ ਆਪਣਾ, ਚਾਹੇ ਸਾਡੇ ਕੋਲ ਘੱਟ ਤੀ, ਚਾਹੇ ਸਾਡੇ ਕੋਲ ਵੱਧ ਤੀ, ਚਾਹੇ ਅਸੀਂ ਭੁੱਖੇ ਰਹਿੰਦੇ ਤੀ, ਚਾਹੇ ਅਸੀਂ ਖਾਂਦੇ ਤੀ, ਅਸੀਂ ਆਪਣੇ ਜੈਕਾਰੇ ਛੱਡਦੇ ਸੀ। ਇਹਨੇ ਇਹ ਗੈਸ ਗਲਤ ਲਾ ਲਿਆ। ਇਹਨੇ ਸੋਚਿਆ ਵੀ ਖਨੀ ਆਪਣਾ ਪੰਜਾਬੀ ਕੌਮ ਹੈ, ਸੌਂ ਗਈ। ਇੱਕ ਵਾਰ ਮੈਂ ਤੁਹਾਨੂੰ ਇੱਕ ਵਾਰ ਗੱਲ ਸੁਣਾਉਣਾ। ਸੰਤ ਜਰਨੈਲ ਸਿੰਘ ਬੰਬੇ ਗਏ। ਬੰਬੇ ਉਹ ਇੱਕ ਚਿੜੀਆ ਘਰ ਦੇਖਣ ਚਲੇ ਗਏ। ਉੱਥੇ ਸ਼ੇਰ ਸੁੱਤਾ ਪਿਆ ਸੀ। ਸ਼ੇਰ ਪਿਆ ਸੀ, ਉਹਦੇ ਕੋਈ ਡਲੀ ਮਾਰਦਾ ਸੀ, ਕੋਈ ਉਹਦੇ ਆਪਣਾ ਸੋਟੀ ਚਬਾਉਂਦਾ ਸੀ ਬੱਚਾ। ਸ਼ੇਰ ਆਪਣਾ ਮਸਤ ਹੋਇਆ ਪਿਆ ਸੀ। ਸੰਤ ਉੱਥੇ ਬੋਲ ਕੇ ਆਏ ਬੰਬਈ 'ਚ, ਕਹਿੰਦੇ ਅੱਜ ਮੈਂ ਉੱਥੇ ਗਿਆ, ਅੱਜ ਮੈਨੂੰ ਉੱਥੇ ਕੁਝ ਬਹੁਤ ਵਧੀਆ ਮਿਲਿਆ। ਪੰਜਾਬੀ ਆਪਾਂ ਸ਼ੇਰ ਹੈ, ਸ਼ੇਰ। ਮੋਦੀ ਨਾ ਸਾਨੂੰ ਛੇੜ, ਤੇਰੇ ਬੰਦੇ ਦਾ ਪੁੱਤ ਬਣਾ ਦਾਂਗੇ ਤੈਨੂੰ, ਤੂੰ ਕੁਛ ਨਹੀਂ ਕਰ ਸਕਦਾ। ਸਾਡੇ 10 ਗੁਰੂਆਂ ਦੀ ਧਰਤੀ ਹੈ, ਸਾਡਾ ਫਲਸਫਾ ਗੁਰੂ ਨਾਨਕ ਸਾਹਿਬ ਮਹਾਰਾਜ ਦਾ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪੁੱਤਰ ਹੈ। ਇਹ ਜ਼ਮੀਨਾਂ ਤੇਰੇ ਪਿਓ ਦੀਆਂ ਨਹੀਂ, ਬਾਬਾ ਬੰਦਾ ਸਿੰਘ ਬਹਾਦਰ ਨੇ ਖੰਡੇ ਦੇ ਜ਼ੋਰ ਨਾਲ ਸਾਨੂੰ ਲੈ ਕੇ ਦਿੱਤੀਆਂ ਤੀ। ਬਾਕੀ ਉਮਰਾਂ ਦੀ ਗੱਲ, ਨੌਜਵਾਨੀ ਅੱਗੇ ਲੱਗੇ, ਨੌਜਵਾਨੀ ਅੱਗੇ ਲੱਗੇ, ਤੁਹਾਡਾ ਪੂਰਾ ਸਹਿਯੋਗ ਕਰਾਂਗੇ। 80 ਸਾਲ ਦੀ ਉਮਰ 'ਚ ਬਾਬਾ ਦੀਪ ਸਿੰਘ ਨੇ ਮੂਹਰੇ ਲਾ ਲਏ ਸੀ ਮੁਗਲ। 80 ਸਾਲ ਦੀ ਉਮਰ 'ਚ ਬਿਨਾਂ ਸੀਸ ਤੋਂ ਲੜਿਆ। ਇਹ ਦੇਖ ਕੇ ਹੀ ਭੱਜ ਲਏ ਸੀ ਫੌਜਾਂ ਉਹਨਾਂ ਦੀਆਂ ਵੀ ਹੈਂ ਕਮਾਲ ਹੈ, ਬਿਨਾਂ ਸਿਰ ਤੋਂ ਹੀ ਵੱਢਦੇ ਆਉਂਦੇ ਨੇ ਇਹ। ਸਾਡਾ ਇਤਿਹਾਸ ਜ਼ਰੂਰ ਪੜ੍ਹ ਲਈਂ, ਫੇਰ ਉਸ ਤੋਂ ਬਾਅਦ ਜੋ ਮਰਜ਼ੀ ਆਪਣਾ ਕਰ ਲਈਂ। ਟਿਕਣ ਵਾਲੇ ਅਸੀਂ ਵੀ ਨਹੀਂ, ਅਸੀਂ ਤਾਂ ਜਦ ਜੰਗਲਾਂ 'ਚ ਰਹੇ ਹਾਂ, ਛੋਲੇ ਦੀ ਮੁੱਠੀ ਨਾ ਖਾ ਕੇ ਜਦ ਲੜੇ ਹਾਂ, ਜਦ ਮੁਕਾ ਕੇ ਬਾਬਾ ਗਰਜਾ ਸਿੰਘ, ਬਾਬਾ ਬੋਤਾ ਸਿੰਘ ਦੋ ਜਣਿਆਂ ਨੇ ਹੀ ਯਾਦ ਕਰਾਤਾ ਸੀ ਵੀ ਅਸੀਂ ਹੈਗੇ ਆ, ਸਾਡੀ ਹੋਂਦ ਹੈ। ਸੋ ਇਸ ਕਰਕੇ ਮੇਰੀ ਬੇਨਤੀ ਹੈ, ਇਸ ਸੰਘਰਸ਼ ਦੇ ਵਿੱਚ ਬਹੁਤ ਵੱਡਾ ਇਤਬਾਰ, ਬਹੁਤ ਵੱਡਾ ਭਰੋਸਾ ਵੀਰ ਦੀਪ ਤੇ ਕਰਿਆ ਹੈ। ਔਰ ਇਹਨੂੰ ਬੇਨਤੀ ਹੈ ਕਿ ਬੜੇ ਸੰਘਰਸ਼ ਉਰੇ ਹੋਏ ਨੇ, ਬੜੀ ਬਹਾਦਰ ਕੌਮ ਹੈ, 10 ਗੁਰੂਆਂ ਦੀ ਧਰਤੀ ਹੈ, ਇਹ ਮੋਰਚਾ ਚੱਕੀਂ ਨਾ, ਚਾਹੇ ਸਿਰ ਚਲੇ ਜਾਣ ਤੇਰੇ ਤੋਂ ਪਿੱਛੇ ਨਹੀਂ ਹਟਦੇ। ਸੋ ਇਸ ਦਾ ਮੈਂ ਨਾ ਤਾਂ ਕਦੇ ਗੀਤ ਸੁਣਿਆ, ਨਾ ਕਦੇ ਫਿਲਮ ਦੇਖੀ ਹੈ। ਮੈਂ ਤਾਂ ਇਹਦੇ ਵਿਚਾਰ ਇਹਦੇ ਤੇ ਟੈਲੀਫੋਨ ਤੇ ਸੁਣ ਕੇ ਅਸੀਂ ਆਪਣੇ ਆਪ ਆਏ ਹਾਂ, ਸਾਨੂੰ ਕਿਹਾ ਵੀ ਨਹੀਂ ਕਿਸੇ ਨੇ। ਔਰ ਮੈਂ ਤੁਹਾਨੂੰ ਇਹ ਵੀ ਦੱਸਦਾ ਕਿ ਇਸ ਮੋਰਚੇ ਨੂੰ ਸਫਲ ਕਰਨ ਵਾਸਤੇ ਮੇਰੀ ਬੇਨਤੀ ਆ ਕਿ ਪਿੰਡਾਂ ਵਿੱਚ ਪ੍ਰਚਾਰ ਵੀ ਕਰੀਏ। 10-10 ਪਿੰਡਾਂ ਚੋਂ 5-5, 10-10 ਬੰਦੇ ਇਕੱਠੇ ਕਰਕੇ ਇੱਕ ਜਗ੍ਹਾ ਇਕੱਠੇ ਕਰੀਏ, ਦੀਪ ਵੀਰ ਨੂੰ ਉੱਥੇ ਬੁਲਾਈਏ, ਇਹ ਉੱਥੇ ਦੱਸੇ ਗੱਲ। ਦੇਖੋ, 1978 ਤੋਂ ਲੈ ਕੇ 1984 ਤੱਕ ਜਿਹੜੀ ਗੱਲ ਪਿੱਛੇ ਐਡੀ ਬੜੀ ਸ਼ਹਾਦਤ ਹੋਈ ਸੰਤ ਜਰਨੈਲ ਸਿੰਘ ਦੀ, ਉਸ ਗੱਲ ਨੂੰ ਹੀ ਉਸ ਵੇਲੇ ਸਮਝਿਆ ਨਹੀਂ ਗਿਆ। ਉਹੀ ਗੱਲ ਅੱਜ ਇਹ ਤਰਕ ਨਾਲ ਦੀਪ ਸਮਝਾ ਰਿਹਾ ਹੈ। ਇਹਦਾ ਬਹੁਤ ਬਹੁਤ ਧੰਨਵਾਦ ਹੈ। ਦੇਖੋ, MSP ਤੇ ਗੱਲ ਨਹੀਂ, ਆਪਾਂ ਰਾਜ ਕੀਤਾ, ਰਾਜ। ਅਨੰਦਪੁਰ ਸਾਹਿਬ ਦਾ ਮਤਾ ਹੈ, ਖਾਲਸਾ ਰਾਜ ਹੈ, ਖਾਲਸੇ ਨੇ ਰਾਜ ਹੀ ਕਰਨਾ ਹੈ।
ਸੋ ਆਪਾਂ ਚੜ੍ਹਦੀ ਕਲਾ ਵਿੱਚ ਰਹੀਏ, ਸੱਜਣਾ ਮਿੱਤਰਾਂ ਨੂੰ ਜਿੰਨੇ ਕੁ ਜੋਗੇ ਆ ਸਮਝਾਈਏ। ਬਾਕੀ ਆ ਜਿਹੜੇ ਇਹਨਾਂ ਦਾ ਕੰਮ ਤਾਂ ਸੱਪ ਫੜਨਾ ਸੀ, ਸਪੇਰਿਆਂ ਦਾ ਆਪਾਂ ਇਹਨਾਂ ਨੂੰ ਯਾਰ ਰਾਜ ਫੜਾਤਾ। ਉਹ ਦੇਖਿਆ ਯੂਪੀ ਵਾਲਾ ਕਿਹੋ ਜਿਹਾ ਗੰਜਾ, ਰੋਟੀ ਖਾਣ ਨੂੰ ਜੀ ਨਹੀਂ ਕਰਦਾ ਉਹਨੂੰ ਦੇਖ ਕੇ। ਕਿਹੋ ਜਿਹੇ ਕਿਹੋ ਜਿਹੇ ਬੰਦੇ, ਅਨਪੜ੍ਹ ਟੋਲਾ ਸਾਰਾ ਹੀ ਆਰਐਸਐਸ ਨੇ ਫਿੱਟ ਕਰਤੇ। ਉਹ ਆਪਣਾ ਜਾ ਕੇ ਲੋਕਾਂ ਨੂੰ ਗੁੰਮਰਾਹ ਕਰ ਲੈਂਦੀ ਹੈ, ਹਿੰਦੂਕਰਨ ਦੀ ਗੱਲ ਕਰੀ ਜਾਂਦੀ ਹੈ। ਜਾਂ ਉਰੇ ਤੁਸੀਂ ਮੈਨੂੰ ਇੱਕ ਜਗ੍ਹਾ ਦਿਖਾਓ ਮੁਸਲਮਾਨਾਂ ਨਾਲ ਰੌਲਾ ਕੀ ਹੈ? ਮੁਸਲਮਾਨਾਂ ਨਾਲ ਰੌਲਾ ਹੀ ਕੋਈ ਨਹੀਂ ਹੈ ਯਾਰ। ਕਿਤੇ ਦੱਸੋ ਕਿਸੇ ਹਿੰਦੂ ਮੁਸਲਮਾਨ ਦੀ ਲੜਾਈ ਹੈ? ਇਹੀ ਕਰਾਉਂਦੇ ਨੇ ਕੰਜਰ ਆਰਐਸਐਸ ਵਾਲੇ। ਪੰਜਾਬ 'ਚ ਵੀ ਇਹ ਅੱਗ ਲਾਉਣ ਨੂੰ ਫਿਰਦੇ ਨੇ, ਕਦੇ ਕੁਛ ਕਰਦੇ ਨੇ, ਕਦੇ ਕੁਛ ਕਰਦੇ ਨੇ। ਆਪਾਂ ਬਹੁਤ ਹੀ ਸ਼ਾਂਤੀਪੂਰਵਕ ਤਰੀਕੇ ਨਾਲ ਇਹਨਾਂ ਨੂੰ ਜਵਾਬ ਦੇਣਾ। ਉਸ ਤੋਂ ਬਾਅਦ ਦੇਖੋ, ਆਪਾਂ ਸੰਘਰਸ਼ ਕਰਾਂਗੇ, ਮੋਰਚਾ ਲਾਵਾਂਗੇ, ਨਹੀਂ ਤਾਂ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਆਪਣੇ ਕੋਲ ਹੈਗਾ, ਚੂੰ ਕਰ ਅਜ਼ ਹਮਾ ਹੀਲਤ ਦਰਗੁਜ਼ਸ਼ਤ, ਹਲਾਲ ਅਸਤ ਬੁਰਦਨੇ ਬਾ ਸ਼ਮਸ਼ੀਰ ਦਸਤ। ਦਿੱਲੀਏ, ਤੇਰੇ ਤੇ ਅਸੀਂ ਤਿੰਨ ਵਾਰ ਝੰਡਾ ਚੜ੍ਹਾਇਆ, ਤੂੰ ਕੋਈ ਐਡੀ ਬੜੀ ਸ਼ੈ ਨਹੀਂ ਹਲੇ ਬਣ ਗਿਆ। ਹਲੇ ਤਾਂ ਦਿੱਲੀ 'ਚ ਲੋਕ ਭੁੱਖੇ ਮਰਦੇ ਨੇ, ਹਲੇ ਤਾਂ ਦਿੱਲੀ 'ਚ ਤੁਸੀਂ ਰੋਟੀ ਨਹੀਂ ਲੋਕਾਂ ਨੂੰ ਦੇ ਸਕੇ। ਅੱਜ ਪਤਾ ਨਹੀਂ ਕਿੰਨੇ ਲੋਕ ਭੁੱਖ ਨਾਲ ਮਰ ਰਹੇ ਨੇ ਤੇ ਤੁਸੀਂ ਸਾਡੇ ਨਾਲ ਆ ਕੇ ਟਕਰਾ ਰਹੇ ਹੋ। ਸਾਰੇ ਵਰਲਡ 'ਚ ਐ ਹੁਣ ਅਸੀਂ, ਕਿਤੇ ਨਰਿੰਦਰ ਮੋਦੀ ਗਲਤ ਗੈਸ ਨਾ ਲਾ ਲਈਂ। ਅਸੀਂ ਜਨਰਲ ਬੈਦਿਆ ਨਾਲ ਪੂਨੇ ਜਾ ਕੇ ਹਿਸਾਬ ਕਰ ਲਿਆ ਤੀ ਵੀ ਆ ਜਾ ਮਾੜਾ ਜਿਹਾ, ਤੂੰ ਰਿਟਾਇਰ ਹੋ ਕੇ ਸਮਝਦਾ ਤੀ ਵੀ ਖਨੀ ਮੈਂ ਕਰਕੇ ਆ ਕੇ ਉੱਥੇ ਗੋਭੀ ਖਰੀਦਦਾ ਫਿਰਦਾ, ਪਹੁੰਚ ਗਏ ਤੀ ਨਾ ਨੂੰ ਪੂਨੇ। ਇਸ ਕਰਕੇ ਜਿਹੜੇ ਸਾਡੇ ਮਸਲੇ ਨੇ ਉਹਨਾਂ ਨੂੰ ਉਸ ਤਰੀਕੇ ਨਾਲ ਹੀ ਹੱਲ ਕਰੋ। ਜਿਹੜਾ ਸਾਡਾ ਹੱਲ ਹੈ ਕਿਸਾਨੀ ਦਾ, ਕਿਸਾਨੀ ਪਹਿਲਾਂ ਅਸੀਂ ਬੜੀ ਬਰਬਾਦੀ ਦੇ ਕੰਢੇ ਤੇ ਪਹੁੰਚ ਗਈ। ਮੈਂ ਤਾਂ ਹਰ ਜਗ੍ਹਾ ਕਿਸਾਨ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਵਿਆਹਾਂ ਤੇ ਪੈਸੇ ਨਾ ਲਾਓ, ਭੋਗਾਂ ਤੇ ਪੈਸੇ ਨਾ ਲਾਓ, ਕੋਠੀਆਂ ਨਾ ਛੱਤੋ ਬੜਬੜੀਆਂ। ਜਿਹਦੇ ਕੋਲ ਹੈਗੇ ਨੇ ਉਹ ਤਾਂ ਲਾ ਲਓ, ਪਰ ਕਰਜ਼ੇ ਚੱਕ ਕੇ ਵੀਰੋ ਇਹ ਕੰਮ ਨਾ ਕਰੋ। ਕਰਜ਼ੇ ਵਿੱਚ ਕੋਈ ਫਾਇਦਾ ਹੀ ਹੈ ਨਹੀਂ, ਕਰਜ਼ੇ ਵਿੱਚ ਕੋਈ ਫਾਇਦਾ ਨਹੀਂ। ਸੋ ਬੇਨਤੀ ਸੀ ਆਪਾਂ ਕਰ ਰਹੇ ਵੀ ਇੱਥੇ ਹੀ ਗੱਲ ਨਹੀਂ ਖੜਨੀ, ਗੱਲ ਅੱਗੇ ਤੱਕ ਜਾਊਗੀ। ਸੋ ਆਪਾਂ ਡਟਾਂਗੇ, ਖੜਾਂਗੇ, ਉਹਦੇ ਵਾਸਤੇ ਚਾਹੇ ਕੁਝ ਵੀ ਕਰਨਾ ਪਵੇ। ਸੋ ਬਹੁਤ ਵਧੀਆ ਪੜ੍ਹਿਆ ਲਿਖਿਆ ਇਨਸਾਨ ਹੈ, ਬਹੁਤ ਵਧੀਆ ਤਰਕ ਨਾਲ ਗੱਲ ਕਰਦਾ ਹੈ ਸਟੇਜ ਤੋਂ, ਔਰ ਜਿਹੜੇ ਆਪਣੇ ਗੋਦੀ ਮੀਡੀਆ ਵਾਲੇ ਨੇ ਉਹਨਾਂ ਨੂੰ ਬੜੇ ਵਧੀਆ ਤਰੀਕੇ ਨਾਲ ਦੱਸਦਾ ਹੈ। ਜਦ ਸੰਤ ਜਰਨੈਲ ਸਿੰਘ ਗੱਲ ਕਰਦੇ ਸੀ, ਅੱਤਵਾਦੀ ਬਣਾਤਾ ਸੀ ਸਾਨੂੰ। ਜੇ ਅਸੀਂ ਆਪਣੇ ਹੱਕ ਮੰਗਦੇ ਆਂ, ਜੇ ਅੱਜ ਅਸੀਂ ਐਮਐਸਪੀ ਮੰਗਦੇ ਆਂ, ਜੇ ਅੱਜ ਅਸੀਂ ਕਹਿੰਦੇ ਆਂ ਵੀ ਅਸੀਂ ਨਹੀਂ ਕਾਰਪੋਰੇਟ ਘਰਾਣਿਆਂ ਦੇ ਗੁਲਾਮ ਬਣਨਾ, ਇਹ ਤਾਂ ਬਹੁਤ ਖਤਰਨਾਕ ਗੁਲਾਮੀ ਹੈ। ਆਪਣੀਆਂ ਸਰਦਾਰੀਆਂ ਉਜਾੜ ਦੂਗੀ ਇਹ, ਆਪਾਂ ਨੂੰ ਖਤਮ ਕਰ ਦੂਗੀ, ਘਸਿਆਰੇ ਬਣਾ ਦੂਗੀ। ਅਸੀਂ ਇਹਦਾ ਇਹ ਬਿਲਕੁਲ ਫੈਸਲਾ ਨਹੀਂ ਮੰਨਾਂਗੇ, ਨਾ ਅਸੀਂ ਪੰਜਾਬ 'ਚ ਲਾਗੂ ਕਰਨਾ ਔਰ ਨਾ ਅਸੀਂ ਲਾਗੂ ਹੋਣ ਦਿਆਂਗੇ। ਇਹਦੇ ਸਾਹਮਣੇ ਖੜਨਾ ਪੈਣਾ। ਨੌਜਵਾਨ ਉੱਠੋ, ਸਾਰੇ ਸੱਜਣ, ਸਾਰਾ ਪੰਜਾਬ ਅੱਜ ਦੇਖ ਰਿਹਾ ਹੈ। ਇੱਕ ਮੈਂ ਤੁਹਾਨੂੰ ਹੋਰ ਬੇਨਤੀ ਕਰਦਾ, ਮੇਰੀ ਇਹ ਬੇਨਤੀ ਹੈ, ਮੇਰੀ ਦੀਪ ਵੀਰ ਨੂੰ ਇੱਕ ਬੇਨਤੀ ਹੈ ਜ਼ਰੂਰੀ, ਉਹ ਮਾੜੀ ਜਿਹੀ ਗੌਰ ਕਰੇ।
ਕਿ ਅੱਜ ਪਿੰਡਾਂ 'ਚ ਜਾ ਕੇ ਦੇਖੋ ਕਿ ਕਿੰਨਾ ਉਭਾਰ ਹੈ, ਲੋਕ ਸੜਕਾਂ ਤੇ ਨੇ। ਦੋ ਜਗ੍ਹਾ ਅਸੀਂ ਖੰਨੇ ਵੀ ਧਰਨਾ ਲਾਇਆ ਹੋਇਆ, ਸਰਹੰਦ ਰੇਲਵੇ ਸਟੇਸ਼ਨ ਤੇ ਵੀ ਲਾਇਆ ਹੋਇਆ। ਬੀਬੀਆਂ, ਭੈਣਾਂ, ਬੱਚੇ ਵੀ ਨਾਲ ਨੇ। ਇਸ ਨੂੰ ਮੋਰਚੇ ਨੂੰ ਮੋਰਚੇ ਤੱਕ ਉਹੀ ਨਾ ਰੱਖਿਓ ਸੀਮਤ। ਅੱਜ ਨਾ ਲੋਕ ਅਕਾਲੀਆਂ ਨੂੰ ਵੜਨ ਦੇ ਰਹੇ ਨੇ ਪਿੰਡਾਂ 'ਚ, ਨਾ ਕਾਂਗਰਸੀਆਂ ਨੂੰ ਵੜਨ ਦੇ ਰਹੇ ਨੇ। ਉਹਨਾਂ ਨੂੰ ਘੇਰ ਰਹੇ ਨੇ, ਸਵਾਲ ਕਰ ਰਹੇ ਨੇ। ਐਡਾ ਬੜਾ ਉਭਾਰ ਆ ਗਿਆ। ਇਸ ਨੂੰ ਮੋਰਚੇ ਨੂੰ ਪੰਜਾਬ ਦਾ ਜਿਹੜਾ ਹੈ ਭਵਿੱਖ ਬਣਾਇਓ, ਪੰਜਾਬ ਦਾ ਭਵਿੱਖ ਬਣੂਗਾ ਤਾਂ ਕਰ ਜਾ ਕੇ ਮਸਲੇ ਦਾ ਹੱਲ ਹੋਣਾ ਹੈ। ਜੇ ਆਪਾਂ ਕਹੀਏ ਰਾਜਨੀਤੀ ਗੰਦੀ ਖੇਡ ਹੈ ਜਾਂ ਇਹ ਗੰਦ ਹੈ, ਜੇ ਗੰਦ ਸਾਫ਼ ਕਰਨਾ ਹੈ ਤਾਂ ਉਸ ਗੰਦ ਦੇ ਵਿੱਚ ਆਪਾਂ ਨੂੰ ਵੜਨਾ ਪੈਣਾ ਮਿੱਤਰੋ। ਔਰ ਜਿਹੜਾ ਇਹ ਕਰਪਟ ਸਿਸਟਮ ਹੈ, ਕਰਪਟ ਲੀਡਰ ਨੇ, ਇਹਨਾਂ ਨੂੰ ਇਹ ਸਿਸਟਮ ਚੋਂ ਕੱਢਣਾ ਪੈਣਾ। ਨਹੀਂ ਤਾਂ ਇੱਕ ਦੂਏ ਨਾਲ ਇੱਕ ਵਾਰੋ ਵਾਰੀ ਵਾਰੋ ਵਾਰੀ ਕਰਕੇ ਆਈ ਜਾਂਦੇ ਨੇ, ਲੁੱਟੀ ਜਾਂਦੇ ਨੇ। ਤੁਸੀਂ 10 ਸਾਲ ਦਾ ਬਾਦਲ ਦਾ ਰਾਜ ਦੇਖ ਲਓ, ਦੱਸੋ ਕਿ ਕਿੱਥੇ ਡਿਵੈਲਪਮੈਂਟ ਹੋਈ ਹੈ? ਪਹਿਲਾਂ 97 ਚ ਕਹਿੰਦਾ ਸੀ ਕੈਲੀਫੋਰਨੀਆ ਬਣਾ ਦੂੰ, ਬਣਿਆ? ਬਾਦਲ ਦਾ ਪਰਿਵਾਰ ਕੈਲੀਫੋਰਨੀਆ ਬਣ ਗਿਆ। ਪੰਜ ਬੜੇ ਬੜੇ ਰਿਸੋਰਟ ਖਰੀਦ ਲਏ, ਰੈਸਟੋਰੈਂਟ, ਜਿਹੇ ਜਿਹੇ ਦਿੱਲੀ ਹੈ, ਆ ਇੱਕ ਇੱਥੇ ਚੰਡੀਗੜ੍ਹ ਕੋ ਬਣਾ ਲਿਆ, 650 ਬੱਸ ਪਾ ਲਈ। ਇਹੋ ਜਿਹੀ ਕਿਹੜੀ ਖੇਤੀ ਕਰਦਾ ਬਾਦਲ? ਬਾਦਲਾਂ ਕੋ 85 ਕਿੱਲੇ ਜ਼ਮੀਨ ਦੇ ਤੀ, 85 ਤੋਂ ਕਿੱਥੇ ਚਲੇ ਗਏ? 40 ਤਾਂ ਯਾਰ ਸਾਡੇ ਕੋਲ ਤੀ, ਸਾਡੇ ਤੋਂ 41 ਨਹੀਂ ਹੋਏ, 40 ਉਹਨੇ ਅੱਜ ਵੀ। ਅਸੀਂ ਵੀ ਖੇਤੀ ਕਰਦੇ ਹਾਂ, ਨੌਕਰ ਵੀ ਨਹੀਂ ਰੱਖਦੇ, ਖਰਚ ਵੀ ਨਹੀਂ ਕਰਦੇ। ਮੇਰੇ ਬੇਟੇ ਦਾ ਹੁਣ ਵਿਆਹ ਸੀ, 1 ਲੱਖ ਰੁਪਈਆ ਵਿਆਹ ਤੇ ਲਾਇਆ ਮੈਂ, ਸਿਰਫ ਗੁਰੂ ਘਰ ਲੰਗਰ ਛਕਾਤਾ। ਤੇ ਇਹ ਦੇਖ ਲਓ ਕੀ ਕਰਦੇ ਨੇ। ਸਾਰਾ ਜਿਹੜਾ ਆਉਂਦਾ ਪੰਜਾਬ ਨੂੰ ਲੁੱਟਦਾ ਹੈ, ਜਿਹੜਾ ਆਉਂਦਾ ਪੰਜਾਬ ਨੂੰ ਲੁੱਟਦਾ ਹੈ। ਆਪਾਂ ਪੰਜਾਬੀ ਉੱਠ ਖੜੇ ਹੁੰਨੇ ਆ। ਅਸੀਂ ਸਰਸੇ ਵਾਲੇ ਵਾਲਾ ਸੰਘਰਸ਼ ਲੜਿਆ, ਪੰਜਾਬ ਉੱਠ ਕੇ ਖੜਾ ਹੋ ਗਿਆ ਸੀ, ਸਾਰਾ ਪੰਜਾਬ ਸੜਕਾਂ ਤੇ ਆ ਗਿਆ ਸੀ, ਪਰ ਇਹ ਬਾਦਲ ਪਰਿਵਾਰ ਨੇ ਉਹਦੇ ਨਾਲ ਵੀ ਸਮਝੌਤੇ ਕੀਤੇ ਨੇ। ਮੈਂ ਉਸ ਵੇਲੇ ਇੱਕ ਉੱਥੇ ਸਾਡੇ ਹੋ ਰਿਹਾ ਸੀ ਧਾਰਮਿਕ ਇਕੱਠ, ਮੈਂ ਉੱਥੇ ਇੱਕ ਧਾਰਮਿਕ ਇਕੱਠ ਤੇ ਬੋਲਤਾ। ਮੈਂ ਕਿਹਾ ਅਕਸ਼ੇ ਕੁਮਾਰ ਦੇ ਘਰ ਸਾਰਾ ਸੌਦਾ ਹੋਇਆ, ਉਹਨੇ ਸਾਰਾ ਕਰਾਇਆ। ਆਹ ਦੇਖੋ ਹੁਣ ਸਿੱਟ ਜਿਹੜੀ ਬਣੀ ਸੀ ਉਹਦੇ ਵਿੱਚ ਅਕਸ਼ੇ ਕੁਮਾਰ ਦਾ ਨਾਂ ਆ ਗਿਆ, ਬਾਦਲਾਂ ਦਾ ਆ ਗਿਆ, ਜਥੇਦਾਰ ਆ ਗਏ। ਉਹ ਤੋਂ ਨਾਲੇ ਪੈਸੇ ਲੈ ਗਿਆ ਬਾਦਲ ਪਰਿਵਾਰ, ਉਹ ਤੋਂ ਸਾਧ ਤੋਂ, ਨਾਲੇ ਉਹਨੂੰ ਕਲੀਨ ਚਿੱਟ ਦੇਣ ਲੱਗਿਆ ਸੀ ਜੇ ਕੌਮ ਨਾ ਉੱਠਦੀ। ਕੌਮ ਉੱਠਦੀ ਹੈ, ਸਾਡਾ ਖੂਨ ਅੱਜ ਵੀ ਗਰਮ ਹੈ, ਇਹ ਗੱਲ ਸਾਰੀ ਦੁਨੀਆ ਜਾਣਦੀ ਹੈ। ਸੋ ਇਸ ਕਰਕੇ ਇਸ ਮੋਰਚੇ ਦੇ ਵਿੱਚੋਂ ਪੰਜਾਬ ਦਾ ਭਵਿੱਖ ਬਣਾਇਓ। ਸੰਤ ਜਰਨੈਲ ਸਿੰਘ ਜਿਹੜੀ ਜਦ ਗੱਲ ਕਹਿੰਦਾ ਸੀ, ਉਹ ਅੱਜ ਦੀਪ ਸਿੱਧੂ ਕਹਿ ਰਿਹਾ ਹੈ, ਉਹ ਅੱਜ ਇਹ ਗੱਲ ਕਹਿ ਰਿਹਾ ਹੈ। ਕਲਾਕਾਰ ਵੀਰ ਬਹੁਤ ਵਧੀਆ ਰੋਲ ਅਦਾ ਕਰਦੇ ਨੇ ਔਰ ਸਾਰੇ ਜਿੰਨੇ ਹੈ, ਤੁਸੀਂ ਕੱਲ੍ਹ ਦੇ ਦੇਖੋ 25-30 ਗੀਤ ਆ ਗਏ ਔਰ ਕਿੰਨੇ ਵਧੀਆ ਗੀਤ ਨੇ। ਪਹਿਲਾਂ ਵੀ ਯਾਰ ਇਹ ਕਲਾਕਾਰੀ ਕਰਦੇ ਸੀ। ਇਹ ਤਾਂ ਜਦ ਹੁਣ ਇਹ ਹੈ, ਇਹ ਕੱਲਾ ਇਹ ਨਾ ਸਮਝਿਓ ਕਿਸਾਨ ਜਾਊ, ਸਾਰੇ ਹੀ ਜਾਣਗੇ, ਮਜ਼ਦੂਰ ਜਾਣਗੇ, ਆੜ੍ਹਤੀਏ ਜਾਣਗੇ, ਕਲਾਕਾਰ ਵੀ ਜਾਣਗੇ। ਖਾੜਾ ਲਵਾਊ ਕੌਣ? ਜਦ ਹੋਏ ਕੋਲ ਦਵਾਨੀ ਨਾ, 400 ਦੀ ਤਾਂ ਦਿਹਾੜੀ ਕਰਿਆ ਕਰਾਂਗੇ, ਖਾੜਾ ਕਿੱਥੋਂ ਲਵਾਵਾਂਗੇ ਫਿਰ ਤੁਹਾਡਾ? ਇਹਨਾਂ ਨੂੰ ਵੀ ਮੇਰੀ ਬੇਨਤੀ ਆ ਕਿ ਤਕੜੇ ਹੋ। ਇੱਕ ਮੇਰੀ ਬੇਨਤੀ ਹੋਰ ਹੈ, ਲੋਕਾਂ ਦੇ ਵਿੱਚ ਇੱਕ ਗੱਲ ਦਾ ਉਹ ਹੈ ਵੀ ਸਾਰੇ ਇਕੱਠੇ ਹੋ ਜਾਓ।
ਠੀਕ ਹੈ, ਅਲੱਗ-ਅਲੱਗ ਮੋਰਚਿਆਂ ਤੇ ਲੜ ਲਓ, ਪਰ ਜਿਹੜੀ ਵਿਚਾਰਧਾਰਾ ਇੱਕ ਦੀ ਲੜਾਈ ਹੈ, ਅੱਜ ਪੰਜਾਬ ਦੀ ਹੋਂਦ ਦੀ ਲੜਾਈ ਹੈ, ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਬਚਾਉਣ ਦੀ ਲੜਾਈ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਦੇਖੋ ਅੱਜ ਤਰਖਾਣ ਮਾਜਰੇ ਬੇਅਦਬੀ ਕਰਤੀ, ਮੈਂ ਤੁਹਾਨੂੰ ਪਹਿਲਾਂ ਦੱਸਿਆ, ਅੱਜ ਦੀ ਘਟਨਾ ਹੈ। ਇਹ ਬਹੁਤ ਕੁਝ ਹੋਣਾ ਹੈ, ਇਹਦੇ ਵਾਸਤੇ ਅਖੀਰ ਤਾਂ ਆਪਾਂ ਨੂੰ ਖੜਨਾ ਹੀ ਖੜਨਾ ਪੈਣਾ ਹੈ। ਸੰਤ ਜਰਨੈਲ ਸਿੰਘ ਇਹ ਗੱਲ ਕਹਿੰਦਾ ਹੁੰਦਾ ਸੀ, ਦਿੱਲੀ ਤੋਂ ਜਦ ਮਿਲਣਾ ਹੈ, ਲੜ ਕੇ ਮਿਲਣਾ ਹੈ, ਉਹਦੇ ਮੂਹਰੇ ਖੜ ਕੇ ਮਿਲਣਾ ਹੈ, ਆਪਾਂ ਨੂੰ ਇੱਕਣ ਇਹਨਾਂ ਨੇ ਦੇਣਾ ਕੁਛ ਨਹੀਂ। ਹਲੇ ਵੀ ਮੌਕਾ ਹੈ, ਜੇ 5-7 ਸਾਲ ਲੇਟ ਹੋ ਗਏ, ਜਵਾਕ ਚਲੇ ਗਏ, ਉਹਨਾਂ ਦੇ ਮਾਂ-ਬਾਪ ਵੀ ਚਲੇ ਜਾਣੇ ਨੇ। ਇੱਥੇ ਆਪਾਂ ਪੰਜਾਬ 'ਚ ਆਪਾਂ ਨੂੰ ਘੱਟ ਗਿਣਤੀ 'ਚ ਕਰ ਦੇਣਗੇ। ਸਾਡੇ ਪਿੰਡ ਦੀ ਮੈਂ ਤੁਹਾਨੂੰ ਦੱਸਦਾ, ਤਲਵਾੜਾ ਪਿੰਡ ਆ ਸਾਡਾ ਮੰਡੀ ਗੋਬਿੰਦਗੜ੍ਹ ਦੇ ਉਰਲੇ ਪਾਸੇ, ਸਾਡੇ 930 ਵੋਟ ਹੈ ਤੇ ਸਾਡੇ ਪਿੰਡ ਬਿਹਾਰੀ ਔਰ ਯੂਪੀ ਵਾਲੇ ਕਿੰਨੇ ਰਹਿੰਦੇ ਨੇ? 2400, 2400। ਉਹ ਤਾਂ ਇਹ ਹੈ ਗੁਰੂ ਮਹਾਰਾਜ ਦੀ ਕਿਰਪਾ, ਆਪਣੀ ਪੰਚਾਇਤ ਬਣ ਜਾਂਦੀ ਆ, ਨਾ ਉਹਨਾਂ ਦਾ ਰਾਸ਼ਨ ਕਾਰਡ ਬਣਾਉਂਦੇ ਆ, ਨਾ ਉਹਨਾਂ ਨੂੰ ਜਗ੍ਹਾ ਮੁੱਲ ਲੈਣ ਦਿੰਦੇ ਆ ਤੇ ਨਾ ਉਹਨਾਂ ਦਾ ਵੋਟ ਬਣਨ ਦਿੰਦੇ ਆ। ਜਾਣੀ ਇਹ ਹਾਲਤ ਹੈ ਸ਼ਹਿਰਾਂ ਦੇ ਆਲੇ ਦੁਆਲੇ। ਕਰੋਨਾ ਦੀ ਬਿਮਾਰੀ ਦੌਰਾਨ ਸਾਰੇ ਚਲੇ ਗਏ ਸੀ, ਸਾਰੇ ਕਹਿੰਦੇ ਸੀ ਮੁੜ ਕੇ ਪੰਜਾਬ 'ਚ ਪੈਰ ਨਹੀਂ ਪਾਉਂਦਾ, ਭੂਖ ਸੇ ਮਰ ਜਾਏ, ਸਾਰੇ ਹੀ ਫੇਰ ਆ ਗਏ, ਚਾਰ ਚਾਰ ਵੱਧ ਲਿਆਏ। ਇਹ ਸਰਕਾਰ ਦੀਆਂ ਪਾਲਿਸੀਆਂ ਨੇ ਆਪਾਂ ਨੂੰ ਪੰਜਾਬ 'ਚ ਘੱਟ ਗਿਣਤੀ ਕਰਨ ਵਾਸਤੇ। ਮੇਰੀ ਇਹ ਬੇਨਤੀ ਹੈ ਕਿ ਆਪਾਂ ਇਸ ਮੋਰਚੇ 'ਚੋਂ ਪੰਜਾਬ ਦਾ ਭਵਿੱਖ ਬਚਾਉਣਾ ਹੈ। ਜਿਹੜੇ ਬੱਚੇ ਆਪਣੇ ਗਏ ਨੇ, ਉਹ ਜੇ ਪੜ੍ਹਾਈ ਕਰਕੇ ਉਧਰ ਆਪ ਦਾ ਕੰਮ ਚਲਾ ਸਕਦੇ ਨੇ, ਇੱਧਰ ਪਰਿਵਾਰਾਂ ਨੂੰ ਪਾਲ ਸਕਦੇ ਨੇ। ਆਪਾਂ ਅਜਿਹਾ ਸਿਸਟਮ ਬਣਾਈਏ ਕਿ ਉਹ ਦੁਬਾਰਾ ਕਹਿਣ ਵੀ ਆਹੀ ਕੰਮ ਯਾਰ ਅਸੀਂ ਪੰਜਾਬ ਜਾ ਕੇ ਕਿਉਂ ਨਾ ਕਰ ਲਈਏ। ਇੰਨੀ ਜ਼ਰਖੇਜ਼ ਧਰਤੀ ਹੈ, ਇੰਡਸਟਰੀ ਲਾ ਰਹੇ ਨੇ। ਜਿਹੜਾ ਆਪਣਾ ਕਰੋੜ ਦਾ ਕਿੱਲਾ ਕਰਦੇ ਨੇ ਨਾ, ਉਹ ਵੀ ਇੱਕ ਆਪਾਂ ਨੂੰ ਜ਼ਹਿਰ ਹੈ। ਉਹ ਕਰੋੜ ਦੇ ਕਿੱਲੇ ਵਾਲੇ 4 ਕਿੱਲੇ ਕੋਈ ਨਹੀਂ ਮਿੱਤਰੋ ਬਣਾਉਂਦਾ। ਸਾਡੇ ਪਿੰਡ ਹੋਇਆ, ਸਾਡੇ ਪਿੰਡ 1 ਕਰੋੜ 60-60, 70-70 ਲੱਖ ਦਾ ਕਿੱਲਾ ਵਿਕਿਆ ਔਰ ਉਹਨਾਂ ਜਿਨ੍ਹਾਂ ਨੇ ਵੇਚੇ ਨੇ 10-10 ਕਿੱਲੇ, ਉਹਨਾਂ ਦੀ ਹਾਲਤ ਅੱਜ ਸਾਡੇ ਨਾਲੋਂ ਮਾੜੀ ਆ, ਜਾ ਕੇ ਦੇਖੋ। ਇੱਕ ਘਰ 'ਚ ਜ਼ਿਮੀਂਦਾਰ ਦੇ 'ਚ ਚਾਰ ਗੱਡੀਆਂ, ਚਾਰ ਕੋਠੀਆਂ, ਖਾਣਾ ਦਾਣਾ ਵਧੀਆ, 5-4 ਸਾਲ ਚੱਲਿਆ, ਹੁਣ ਫੇਰ ਲਿਮਟਾਂ ਬਣਾ ਲੀਆਂ, ਹੁਣ ਖਰਚੇ ਘਟਾ ਨਹੀਂ ਸਕਦੇ। ਇਸ ਵਾਸਤੇ ਆਪਾਂ ਨੂੰ ਸਾਦਗੀ ਤੇ ਆਉਣਾ ਪਊਗਾ, ਸਾਦਾ ਜੀਵਨ ਬਤੀਤ ਕਰਨਾ ਪਊ। ਜਿਹੜੇ ਆਪਾਂ ਡਰਾਮੇ ਕਰ ਰਹੇ ਹਾਂ ਅਖੰਡ ਪਾਠਾਂ ਦੇ ਭੋਗਾਂ ਤੇ, ਗੁਰੂ ਨਾਲ ਤਾਂ ਜੇ ਜੁੜਨਾ ਹੈ, ਉਹ ਤਾਂ ਤੁਸੀਂ ਬਾਣੀ ਆਪੇ ਪੜ੍ਹ ਲਓ। ਪਿੰਡ ਸਾਂਝਾ ਅਖੰਡ ਪਾਠ ਸਾਹਿਬ, ਗੁਰਦੁਆਰਾ ਸਾਹਿਬ ਕਰਾਓ, ਲੰਗਰ ਛਕਾ ਦਿਓ, ਦਾਨ ਕਰਨਾ ਹੈ। ਤੇ ਆਪਾਂ ਉਸ ਪਾਸੇ ਤਾਂ ਤੁਰੇ ਨਹੀਂ ਰਹੇ। ਐਜੂਕੇਸ਼ਨ ਦਾ ਦੇਖੋ ਕਿੰਨਾ ਮਾੜਾ ਹਾਲ ਹੈ, ਸਾਰੇ ਬੱਚੇ ਆਪਣੇ ਪ੍ਰਾਈਵੇਟ ਸਕੂਲਾਂ 'ਚ ਪੜ੍ਹ ਰਹੇ ਨੇ, ਕੋਈ ਜ਼ਿਮੀਂਦਾਰ ਨਹੀਂ। ਕੋਈ ਵਧੀਆ ਥੋੜ੍ਹਾ ਜਿਹਾ ਸੌਖਾ ਹੋਵੇ, ਉਹਦਾ ਬੱਚਾ ਪ੍ਰਾਈਵੇਟ ਸਕੂਲ ਚ ਲਾਇਆ ਹੋਇਆ। ਸਾਰੇ ਪਾਸੇ ਤਾਂ ਲੁੱਟੇ ਲੁੱਟ ਹੈ। ਆਹ ਰਾਮਦੇਵ ਹੈ, ਇਹਦੇ ਵਾਲਾ ਜਿਹੜਾ ਉਹ ਸਮਾਨ ਹੈ, ਉਹ 'ਚ ਕੱਖ ਵੀ ਹੈ ਨਹੀਂ, ਕੁਛ ਵੀ ਨਹੀਂ ਉਹ 'ਚ। ਉਹ ਕਿਸੇ ਦੁਕਾਨਦਾਰ ਤੋਂ ਲੈਂਦਾ, ਠੱਪਾ ਲਾ ਦਿੰਦਾ, ਆਪਣਾ ਟੋਲਾ ਉਧਰ ਨੂੰ ਵੀ ਤੁਰਿਆ ਹੋਇਆ।
ਇਹਨਾਂ ਚੀਜ਼ਾਂ ਤੇ ਬਹੁਤ ਗੌਰ ਕਰਨੀ ਪਊ। ਬਹੁਤ ਗੰਭੀਰ ਮਸਲੇ ਨੇ, ਬਹੁਤ ਗੰਭੀਰ ਸਥਿਤੀ ਹੈ। ਇਸ ਵਾਸਤੇ ਮੇਰੀ ਬੇਨਤੀ ਹੈ ਕਿ ਸਾਰੇ ਪਾਸੇ ਖਿਆਲ ਰੱਖ ਕੇ ਇਸ ਮੋਰਚੇ ਨੂੰ ਆਪਾਂ ਸਫਲ ਕਰੀਏ ਔਰ ਬਾਕੀ ਜਿਹੜੇ ਆਪਣੇ ਹਮ ਖਿਆਲੀ ਨੇ, ਉਹਨਾਂ ਨੂੰ ਨਾਲ ਲਈਏ। ਕਿਸਾਨ ਯੂਨੀਅਨ ਉੱਥੇ ਲੜਦੀ ਆ, ਵਧੀਆ ਗੱਲ ਹੈ, ਰੇਲਾਂ ਰੋਕੀ ਬੈਠੇ ਨੇ ਤੇ ਬਾਕੀ ਸਾਰੇ ਤਿੰਨ ਚਾਰ ਜ਼ਿਲ੍ਹੇ ਤਾਂ ਉਹਨਾਂ ਨੇ ਜਾਮ ਕਰ ਰੱਖੇ ਨੇ। ਇਹਨਾਂ ਦੇ ਜਿਹੜੇ ਰਿਲਾਇੰਸ ਦੇ ਸਟੋਰ ਨੇ ਜਾਂ ਜਿਹੜੇ ਰਿਲਾਇੰਸ ਦੇ ਪੰਪ ਨੇ, ਘੇਰੇ ਹੋਏ ਨੇ। ਸੋ ਮੇਰੀ ਬੇਨਤੀ ਹੈ, ਇੱਕ ਬੇਨਤੀ ਹੋਰ ਹੈ ਕਿ ਜੇ ਸਰਕਾਰ ਗੱਲਬਾਤ ਦਾ ਸੱਦਾ ਦਿੰਦੀ ਹੈ, ਜਾਣਾ ਚਾਹੀਦਾ ਹੈ, ਪਰ ਉਹ ਐਸ ਪਬਲਿਕ ਦੇ ਸਾਹਮਣੇ ਹੋਵੇ ਗੱਲ, ਕਮਰਿਆਂ 'ਚ ਬੈਠ ਕੇ ਗੱਲ ਨਾ ਹੋਵੇ। ਅੱਗੇ ਹੋਈ ਆ ਜਦ ਚੰਡੀਗੜ੍ਹ ਕਿਸਾਨਾਂ ਦਾ ਧਰਨਾ ਲੱਗਿਆ, ਆਪਣਾ ਜਿਹੜਾ ਸੂਚਕ ਅੰਕ ਨਾਲ ਜੁੜ ਜਾਣਾ ਸੀ ਜੇ 2 ਦਿਨ 48 ਘੰਟੇ ਹੋਰ ਬਹਿ ਜਾਂਦੇ। ਔਰ ਜਿਹੜੇ ਜਦ ਗੱਲਬਾਤ ਕਰਨ ਗਏ ਸੀ, ਉਹਨਾਂ ਦੀਆਂ ਜਾਇਦਾਦਾਂ ਅੱਜ ਕਢਾ ਕੇ ਦੇਖ ਲਓ। ਮੈਂ ਇੱਥੋਂ ਸਪਸ਼ਟ ਕਹਿ ਦੇਣਾ, ਅਰਬਪਤੀ ਬਣ ਗਿਆ ਲੱਖੋਵਾਲ, ਕਿੱਥੋਂ ਬਣ ਗਿਆ? ਇਹ ਗੱਲ ਜ਼ਰੂਰ ਹੈ, ਜੇ ਜਿਹੜੀ ਗੱਲ ਉਰੇ ਸੰਗਤ 'ਚ ਗੱਲ ਕਰਿਓ। ਸੰਤ ਜਰਨੈਲ ਸਿੰਘ 'ਚ ਖਾਸੀਅਤ ਸੀ, ਉਹ ਸਾਹਮਣੇ ਖੜਦਾ ਸੀ। ਬੰਗਲਾ ਸਾਹਿਬ ਗੁਰਦੁਆਰੇ ਗਏ, ਇੰਦਰਾ ਗਾਂਧੀ ਕਹਿੰਦੀ ਆ ਜਾ ਗੱਲ ਕਰਨੀ ਹੈ। ਅਮਰੀਕ ਸਿੰਘ ਨੂੰ ਬਣਾ ਲਈ ਚੀਫ ਮਿਨਿਸਟਰ ਪੰਜਾਬ ਦਾ, ਬੈਠ ਕੇ ਗੱਲ ਤਾਂ ਕਰ। ਉਹ ਕਹਿੰਦਾ ਬੰਗਲਾ ਸਾਹਿਬ ਆ, ਬੰਗਲਾ ਸਾਹਿਬ ਗੱਲ ਕਰੂੰਗਾ ਸਟੇਜ ਤੇ ਖੜ ਕੇ, ਉਹਨਾਂ ਚੋਂ ਨਾ ਸਮਝ ਲਈਂ। ਸੋ ਇਸ ਕਰਕੇ ਬੇਨਤੀ ਹੈ ਕਿ ਆਪਾਂ ਉਹਨਾਂ ਦੇ ਵਾਰਸ ਹੈ, ਆਪਾਂ ਨੂੰ ਖੜਨਾ ਪੈਣਾ। ਬੜੀਆਂ ਧਮਕੀਆਂ ਵੀ ਦੇਣਗੇ, ਬੜਾ ਕੁਝ ਕਹਿਣਗੇ। ਮੈਂ ਤੁਹਾਨੂੰ ਆਪ ਦੀ ਦੱਸਦਾ, ਸਾਡੀ ਵੀ ਉੱਥੇ ਵਧੀਆ ਗੁਰੂ ਮਹਾਰਾਜ ਨੇ ਉਹ ਬਖਸ਼ੀ ਹੋਈ ਹੈ। ਮੈਨੂੰ ਬੀਜੇਪੀ ਵਾਲੇ ਦਾ ਫੋਨ ਆਇਆ, ਇਹਦੇ ਵਿੱਚੇ ਆ ਹਲੇ ਮੇਰੇ ਫੋਨ ਦੇ, ਦੋ ਜਣਿਆਂ ਦਾ। ਉਹ ਕਹਿੰਦੇ, ਯਾਰ ਅਸੀਂ ਤਾਂ ਤੈਨੂੰ ਬਹੁਤ ਅਗਾਂਹ ਵਧੂ ਬੰਦਾ ਸਮਝਦੇ ਤੀ, ਤੂੰ ਮੂੰਹ ਤੇ ਗੱਲ ਕਹਿਣ ਵਾਲਾ। ਮੈਂ ਕਿਹਾ ਫਿਰ ਹੁਣ ਕੀ ਗਲਤੀ ਹੋ ਗਈ? ਹੁਣ ਅਸੀਂ ਇਹ ਗਲਤ ਕੀ ਹੈ? ਕਹਿੰਦਾ ਤੂੰ ਆ ਦੇਖੋ, ਜਿੰਨੇ ਕੁ ਜੋਗੇ ਹੈਗੇ ਆ ਕਰ ਰਹੇ ਆ, ਪਾ ਰਹੇ ਆ, ਉਹਨਾਂ ਕੋਲ ਜਾ ਰਹੀਆਂ ਨੇ ਤੇ ਉਹ ਸਮਝ ਰਹੇ ਨੇ। ਇੱਥੇ ਦੀਆਂ ਫੋਟੋਆਂ ਪਾਉਂਦੇ ਆ ਸਾਰੇ, ਜਿੱਥੇ ਜਿੱਥੇ ਸੰਘਰਸ਼ ਨੇ ਉੱਥੇ ਜਾ ਕੇ ਫੋਟੋਆਂ ਪਾ ਕੇ ਆਉਂਦੇ ਆ। ਹਿੱਲੇ ਪਏ ਨੇ। ਬੀਜੇਪੀ ਉਰੇ ਸਰਕਾਰ ਬਣਾਉਣ ਨੂੰ ਫਿਰਦੀ ਸੀ ਨਾ, ਅੰਦਰਾਂ 'ਚ ਕੈਦ ਹੋ ਗਏ। ਉਹਨਾਂ ਨੂੰ ਪਤਾ ਵੀ ਇਹ ਪੰਜਾਬੀ ਨੇ, ਡਾਂਗਾਂ ਕੱਢਣ ਲੱਗੇ ਮਿੰਟ ਲਾਉਣਗੇ। ਹੁਣ ਇੱਕ ਵੀਰੋ ਹੋਰ ਬੇਨਤੀ ਹੈ, ਸੈਂਟਰ ਹੁਣ ਇੱਕ ਟੀਮ ਭੇਜ ਰਹੀ ਹੈ ਬਣਾ ਕੇ, ਨਾਲ ਪੱਗਾਂ ਵਾਲੇ ਹੀ ਹੋਣਗੇ, ਥੱਲੇ ਕੱਛੇ ਨੇ ਖਾਕੀ ਉਹਨਾਂ ਨੇ ਪਾਏ ਹੋਏ, ਉਹ ਆ ਕੇ ਸਮਝਾਉਣਗੇ ਗਲਤ ਤਰੀਕੇ ਨਾਲ, ਕਿਸੇ ਦੀ ਗੱਲ 'ਚ ਨਹੀਂ ਆਪਾਂ ਆਉਣਾ। ਬਾਕੀ ਇਹ ਆ ਸਾਡਾ ਵੀਰ ਪੜ੍ਹਿਆ ਲਿਖਿਆ, ਇੰਟੈਲੀਜੈਂਟ ਹੈ, ਅੰਗਰੇਜ਼ੀ ਅੰਗਰੂਜੀ ਵੀ ਵਧੀਆ ਬੋਲ ਲੈਂਦਾ ਹੈ। ਆਪਾਂ ਤਾਂ ਅੰਗਰੇਜ਼ੀ ਵਾਲੇ ਹੈ ਨਹੀਂ, ਇਹ ਤਾਂ ਡੰਡਾ ਕੁੱਟ ਹੈ। ਖੜਾਂਗੇ ਸਾਹਮਣੇ ਮੋਦੀ ਦੇ, ਮੋਦੀ ਦੇ ਬਾਪ ਦੀ ਨਹੀਂ ਜ਼ਮੀਨ, ਇਹ ਜਿਹੜੀਆਂ ਜ਼ਮੀਨਾਂ ਨੇ। ਨਾ ਅਸੀਂ ਆਰਐਸਐਸ ਤੋਂ ਡਰਦੇ ਹਾਂ, ਆਰਐਸਐਸ ਦੇ ਪੱਲੇ ਕੀ ਹੈ? ਮੈਂ ਇਸ ਧਰਤੀ ਤੇ ਖੜ ਕੇ ਇਹ ਗੱਲ ਕਹਿਣਾ ਹੈ ਕਿ ਫੌਜ ਨੂੰ ਹਟਾ ਦੇ ਪਿੱਛੇ, ਫੌਜ ਨੂੰ, ਫੌਜ ਨਾ ਲੈ ਕੇ ਆਈਂ, ਆਰਐਸਐਸ ਸਾਰੀ ਓ ਆ ਜਵੇ। ਲੈ ਸ਼ੰਭੂ ਤੋਂ 10 ਫੁੱਟ ਇੱਧਰ ਨੂੰ ਜੇ ਆ ਗਈ, ਅਸੀਂ ਸਮਝਾਂਗੇ ਕਿ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤ ਜੰਮੇ ਹੀ ਨਹੀਂ ਆ ਮੈਦਾਨ 'ਚ।
ਜੇ ਬੰਦੇ ਦੇ ਪੁੱਤੋਂ, ਇਸ ਮੋਰਚੇ ਤੇ ਖੜ ਕੇ ਮੈਂ ਕਹਿਣਾ, ਨਰਿੰਦਰ ਮੋਦੀ, ਮੋਹਨ ਭਾਗਵਤ, 1-1 ਹਜ਼ਾਰ ਬੰਦੇ ਦੀ ਆਲੇ ਦੁਆਲੇ ਸੁਰੱਖਿਆ ਦਾ ਘੇਰਾ ਲੈ ਕੇ ਗੱਲਾਂ ਮਾਰਨੀਆਂ ਪੁੱਤ ਬਹੁਤ ਸੌਖੀਆਂ ਨੇ। ਸਾਰੀ ਆਰਐਸਐਸ ਭੇਜ ਦੇ, ਸਾਰੀ ਉਹ, ਜਿੰਨੀ ਤੇਰੇ ਪੂਰੇ ਹਿੰਦੁਸਤਾਨ 'ਚ ਹੈ। ਜੇ ਸ਼ੰਭੂ ਤੋਂ 10 ਫੁੱਟ ਗਾਹਾਂ ਨੂੰ ਆ ਗਈ, ਅਸੀਂ ਇਹ ਕਹਾਂਗੇ ਕਿ ਅਸੀਂ ਜੰਮੇ ਹੀ ਨਹੀਂ ਯਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਜ਼ਾ ਖਬਰਾਂ ਤੇ ਨਵੀਆਂ ਜਾਣਕਾਰੀ ਭਰਪੂਰ ਵੀਡੀਓਜ਼ ਦੇਖਣ ਵਾਸਤੇ ਸਬਸਕ੍ਰਾਈਬ ਕਰੋ ਸਾਡਾ YouTube channel ਸੁਰਖਾਬ ਟੀਵੀ। ਜੇਕਰ ਤੁਸੀਂ ਇਸ ਵੀਡੀਓ ਨੂੰ Facebook ਉੱਤੇ ਦੇਖ ਰਹੇ ਹੋ, ਤਾਂ ਸਾਡਾ Facebook page ਰਹਿਮਤ ਟੀਵੀ ਵੀ ਲਾਈਕ ਤੇ ਫੋਲੋ ਕਰ ਲਓ।